ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਬਾਈ।
ਤੇ ਲੋ ਬਾਈ ਦੱਲੀ ਨਾਲੇ
ਸਤਿ ਸ੍ਰੀ ਅਕਾਲ ਜੀ ਆ ਜਾ ਯਾਰ ਉਰੇ ਨੂੰ ਆ ਦਿੱਲੀ ਮੇਰੇ ਕੋਲ ਆ ਜਾ ਉਰੇ ਆ।
ਹਾਂ ਲੈ ਵੀ ਪੰਮੇ ਤੂੰ ਦੱਸ ਵੀ ਕਿੰਨਾ ਕਿੰਨਾ
ਬਸ ਥਾਪੀ ਦੇ ਤੂੰ ਦੱਲੀ ਦੇ ਦੱਲੀ ਥਾਪੀ ਦੇ ਥਾਪੀ ਉਰੇ ਆ ਹਾਂ ਇਹ
ਕਾਲੂ ਦੱਲੀ ਮੇਰਾ ਉਹ ਕਾਲੂ ਦੱਲੀ ਮੇਰਾ ਸਾਥੀ ਆ ਬਾਈ ਮਿੱਲ ਚ।
ਆ ਜਾ ਦਿੱਲੀ ਉਰੇ ਆ ਜਾ
ਯਾਰ ਥਾਪੀ ਦਾ ਕਲਾਰ ਆ ਇਹ ਇੱਕ ਨੰਬਰ ਡਰਾਈਵਰ ਹੈ
ਅੱਜ ਭਾਈ ਮਹਿਫਲ ਜਮੀ ਵੀ ਆ।
ਹੂੰ
ਹਾਂ
ਦਿੱਲੀ ਕਿੰਨਾ ਕਿੰਨਾ ਫਿਰ ਤੇਰਾ?
ਦੱਲੀ ਦੱਸ ਦੇ ਕਿੰਨਾ ਕਿੰਨਾ ਹੁਣ
ਦਿੱਲੀ ਕਿੰਨਾ ਦੱਸ ਕਿੰਨਾ ਭਾਈ ਯਾਰ?
ਬਾਈ ਸਾਡੇ ਹਿਸਾਬ ਗੱਲ ਵੀ ਹੁਣ ਆਏ 230 40
ਹੋਊਗਾ।
ਅੱਜ 200
ਹਾਂ ਮੈਂ ਤਾਂ 200 ਕਹਿੰਦਾ ਬਈ
ਇਹ ਤਾਂ 190 ਪਰੇ ਬੈਠਾ ਤਾਂ
ਹਰਸ਼ ਵੀਰ ਨੂੰ ਕੱਟ ਕੇ ਆਇਆ ਦਿੱਲੀ ਸਿੱਧੀ ਗੱਲ ਆ 100 ਸੂਦੇ ਕੋਈ ਗੇੜੇ ਨਹੀਂ ਲਾਉਂਦਾ ਹਰਸ਼ ਵੀਰ ਮੰਗੂ ਇਹ।
ਹੂੰ
ਮੈਂ ਚੱਕਰ ਦੱਸਾਂ ਗਿਆ ਇਹ ਇਹ ਬੀਜ 38 ਵੀ ਦੋ ਤਰ੍ਹਾਂ ਦਾ ਏ
ਪਰ ਤੂੰ ਮੈਨੂੰ ਨਾ ਕਹਿ ਦੀ ਬਾਈ ਮੈਂ ਰੇੜੀ ਵਾਲਾ ਏ
ਹੂੰ
38 ਬੀਜ ਵੀ ਦੋ ਤਰ੍ਹਾਂ ਦਾ ਏ।
ਤਾਈ ਦਾ ਕਹਿੰਦੇ ਆ
ਇੱਕ ਥੋੜਾ ਜਿਹਾ ਬਰੀਕ ਚ ਆ ਜਾਂਦਾ ਇੱਕ ਥੋੜਾ ਜਿਹਾ ਮੋਟੇ ਚ।
ਹੂੰ
ਅੱਛਾ
ਮੈਂ ਦੱਸਿਆ ਤਾਂ ਇਹਨੂੰ ਇਹਨਾਂ ਨੇ ਦੋਹੇ ਬੀਜ ਲਾਏ ਵੇ ਦੱਲੀ ਇਹਨਾਂ ਨੇ। ਮੈਂ ਭਾਈ ਜੇ ਤਾਂ ਬਰੀਕ ਵਾਲਾ ਲੱਦਿਆ ਵਾ ਫਿਰ ਤਾਂ 200 ਕੁਇੰਟਲ ਗੰਨਾ ਏ। ਪੰਮਾ ਕਹਿੰਦਾ ਵੀ ਨਹੀਂ ਇਹਨਾਂ ਨੇ ਕਹਿੰਦਾ ਦੂਆ ਲੱਦਿਆ ਵਾ।
ਆ ਚਾਚੇ ਨਾਲ ਵੀਡੀਓ ਦੇਖ ਲਿਆ ਗੱਲ ਇਹਨੇ ਕਹੀ ਆ ਕੋਈ ਨਹੀਂ ਕਹੀ ਹੈਗੀ।
ਬਰੀ ਕਿੰਨੇ ਵਾਲੀ ਇਹਦਾ
ਹਾਂ।
ਵੀਡੀਓ 'ਚ ਦੇਖ ਕਹੀ
ਕਹੀ ਆ।
ਕਹੀ ਆ
ਕਹੀ ਕਹੀ ਆ ਕਹੀ ਆ ਇਹਦਾ
ਆ ਨਾ ਅੱਗੇ ਆਪਾਂ ਝੂਠ ਨਹੀਂ ਬੋਲੇ ਮੈਂ ਇਹਨਾਂ ਨੂੰ ਐ
ਹਾਂ
ਹੂੰ ਨਹੀਂ ਤੈਨੂੰ ਪਤਾ ਆਪਾਂ ਨੂੰ ਬੀਜ ਦਾ ਬਹੁਤ ਕੁਝ ਵੀ ਨਹੀਂ ਹੋਇਆ
ਕਿਹਾ ਮੈਂ ਬਾਈ ਪਿਛਲੇ ਸਾਲ ਇਹ ਲੈ ਗਏ ਤੇ ਗੰਨਾ ਖਾਸਾ ਲੱਦ ਕੇ ਵੀ 162 ਕੁਇੰਟਲ ਗੰਨਾ ਹੋਇਆ। ਗੱਗੇ ਵਾਲਾ ਲੈ ਗਿਆ ਤਾਂ ਮੈਂ ਭਰੀ 19 ਪਾਈ ਤੀ ਗੱਗੇ ਵਾਲਾ 147 ਹੋ ਗਿਆ ਤਾਂ ਨਾ।
147 47 ਦਾ
ਹੂੰ ਨਹੀਂ ਫਰਕ ਆ
ਇਹਨਾਂ ਵਾਲਾ ਮੈਂ ਜਦ 200 ਕੁਇੰਟਲ ਤੱਕ ਦਾ ਦੱਲੀ ਇਹਨਾਂ ਦਾ ਮੈਂ ਹੋ ਜਾਣਾ
ਲ-
ਫਰਕ ਆ ਗੰਨੇ ਦਾ
ਬਾਈ ਲਦਾਨ ਦੇ ਹਿਸਾਬ ਨਾਲ
ਲਦਾਨ ਘਟਦਾ ਆਪਣਾ ਇਹਨਾਂ ਨਾਲ
ਪਿਛਲੇ ਸਾਲ ਵੀ ਉਹ ਦਿਲ ਚੜਾਈ ਚੜਿਆ ਨਹੀਂ ਤਾਂ।
ਹਾਂ।
ਜਦ ਵੀ ਟੋਚਨ ਪਾ ਕੇ ਚੜਾਇਆ ਹਾਂ ਦੋ ਗੱਲ ਮਸਾ ਚੜਾਇਆ ਦੋ ਗੱਲ ਮਸਾ ਚੜਾਇਆ ਤਾ ਜਦ
ਪਾਇਆ ਦਾ ਨਾ ਜਦ ਵੀ ਲੱਗਦਾ ਤਾਂ ਵੀ ਹੈਗਾ ਗੰਨਾ ਇੰਨਾ।
ਮਤਲਬ ਹੁਣ ਹੁਣ ਕਿਆ ਫਿਰ ਮੁੱਦਾ ਕਿਆ ਹੁਣ ਫਿਰ?
ਪਿਛਲੇ ਸਾਲ ਟਰਾਲੀ ਇਕੱਠੀ ਕਰੀ ਵੀ ਥੋੜੀ ਜੀ
ਮੁੱਦਾ ਕੁਝ ਵੀ ਨਹੀਂ ਬਾਈ ਹੁਣ ਗੱਲ ਕਰਦੇ ਵੀ ਦਿੱਲੀ ਨੇ
ਮੁੱਦਾ ਚਾਚਾ ਨਹੀਂ ਹਾਰ ਗਏ
ਦ-
ਲੱਦਿਆ
ਵੋਟਾਂ ਹਾਰ ਗਏ
ਹਾਰੇ ਨਹੀਂ ਹਲੇ
ਗੰਨਾ ਅੱਜ
ਕੱਲ ਨੂੰ ਪਤਾ ਲੱਗੂ ਪਤਾ
ਜਿਹੜੀ ਦੱਲੀ
ਚਾਚੇ ਨਹੀਂ ਵੋਟਾਂ ਹਾਰ ਗਏ
ਹਾਂ
ਮੇਰੀ ਗੱਲ- ਓਏ ਗੱਗੇ ਓਏ ਗੱਗੇ।
ਕੱਲ ਨੂੰ ਲੱਗੂਗਾ ਪਤਾ ਜਿੰਨਾ
ਹਾਂ
ਜਿਹੜੀ ਦੱਲੀ ਡਰਾਈਵਰ ਪੱਕਾ ਡਰਾਈਵਰ ਹੈ ਇਹ।
ਦਿੱਲੀ ਨੇ ਜਿੰਨਾ ਦਿੱਲੀ ਨੇ ਲੱਦਿਆ ਉਹਨਾਂ ਕੁ ਮੈਂ ਭਾਈ ਰੇੜੀ 'ਚ ਜਾਂਦਾ ਵਾ, ਕਰੇਗਾ ਸਾਡੇ ਦਿੱਲੀ ਦੇ ਸ਼ਿਪ ਹੁੰਦਾ ਮੇਰੀ ਰੇੜੀ ਹੁੰਦੀ ਆ ਨਾ ਦਿੱਲੀ।
ਹਾਂ।
ਹਾਂ ਮੂੰਹ ਤੇ ਥੱਲੇ ਕਰ ਲਾ ਹੋ ਗਿਆ ਯਾਰ ਬੋਲਦੇ ਨਹੀਂ ਯਾਰ ਉਹੀ
ਹਾਂ
ਪੰਮੇ ਰੇੜੀ ਵਾਲੇ ਵੀ ਯਾਰ ਕਈ ਵਾਰ ਮਖੌਲੇ ਕਰ ਦਿੰਦੇ ਆ।
ਸੰਗੀ ਜਾਂਦਾ
ਇਹ ਰੱਖੇ ਗੱਲ
ਹਾਂ ਅੱਜ ਬਾਈ ਨੇ 19 20 ਫੁੱਟਾ ਟਰਾਲਾ ਹੋਣਾ।
ਹਾਂ ਬਾਈ ਉਹ ਸਾਲਾ ਲੱਗ ਗਿਆ ਉੱਥੇ ਨਾ।
3600 ਫੋੜ ਜੋੜਿਆ ਹੋਇਆ ਉਹਨੇ।
ਹਾਂ
ਰੈਡੀ।
ਹੈ? ਠੀਕ ਆ। ਟਰਾਲੇ ਦੇ ਸਿੱਪ ਪਰ ਅੱਧਾ ਗੇੜਾ ਹੋਇਆ ਤਾਂ ਉੱਪਰ। ਬਾਬਾ ਸਾਲਾ ਧੱਕਾ ਹੋ ਗਿਆ ਜਮਾਂ ਹੀ।
ਉਹ ਧੱਕਾ ਨਹੀਂ ਹੋਇਆ ਹੋਣਾ ਉਧਰ ਮੈਂ ਦੱਸਦਾ ਕਿਆ ਹੋਇਆ। ਉਹ ਕੋਈ ਵੱਧ ਲੱਦ ਕੇ ਲੈ ਆਇਆ ਹੋਣਾ ਮੁੜਿਆ ਹੋਣਾ ਉਹ ਕਹਿੰਦਾ ਚਾ ਰੇੜੀ ਦੀ ਪਰਚੀ ਲੈ ਲਈ ਤਾਰ ਜੋ ਅੱਗੇ ਮੈਂ ਦੇਖਿਆ ਕਈ ਵਾਰੀ ਇਹ ਕਲੋਲ ਹੁੰਦੀ ਆ।
ਹਾਂ ਆ ਹੋਇਆ ਹੁਣ
ਮੈਨੂੰ ਨਹੀਂ ਪਤਾ ਅਸੀਂ ਤਾਂ ਰੇੜੀ ਧੱਕੀ ਆ ਵੀ ਭਾਈ ਜਮਾਂ ਹੀ ਧੱਕਾ ਆਇਆ
ਉਹ ਟਰਾਲਾ ਉੱਥੇ ਲੱਗਣਾ ਹੀ ਐਡਾ ਬੜਾ।
ਯਾਰ 18 19 ਫੁੱਟਾ ਟਰਾਲਾ ਤਾਂ ਉਹ 20 ਫੁੱਟਾ ਹੈਗਾ ਦਾ ਬਾਈ ਬਹੁਤ ਲੰਬਾ ਟਰਾਲਾ ਦਾ
ਕਿੱਥੇ ਲੱਗਣਾ 16 16 ਫੁੱਟ ਦਾ ਟਰਾਲਾ ਤਾਂ ਲੱਗਦਾ ਨਹੀਂ ਉੱਥੇ
ਜਿਹਨੂੰ ਤੇਰਾ ਬਚ ਗਿਆ ਹੁਣ ਯਾਰ ਅਗਲਾ ਕਹਿੰਦਾ ਬਚ ਗਿਆ
ਆਓ
ਰੇੜੀ ਦੀ ਪਰਚੀ ਮਿਲ ਗਈ ਹੋਣੀ ਉਹਨੂੰ
ਨਾ ਬਹੁਤ ਲਾਉਂਦੇ ਬਾਈ ਰੇੜੀ ਦਾ
ਪਰਚੀ ਰੇੜੀ ਲੈ ਕੇ ਤੇ ਲੈ ਆਉਂਦੇ ਆ ਮਾੜਾ ਮੋਟਾ ਹੋਰ ਕਰ ਲੈਂਦਾ ਅਗਲਾ
ਹਾਂ ਖਬਰ ਲੈ ਕੇ ਗਿਆ ਹੋਣਾ ਨਾਲ ਬਾਰ ਰੇੜੀ ਵਾਲੀ।
ਪਰ ਨਹੀਂ ਉਹ ਨਹੀਂ ਉਹ ਬੰਦਾ ਦੂਏ ਲੋਟ ਆਇਆ ਏ।
ਕਹਿੰਦੇ ਤਰਪਾਲ ਪਾਈ ਵੀ ਦੀ ਉੱਪਰ।
ਹੈ? ਨਾ ਨਾ ਉਹ ਇੱਧਰ ਯਾਰ ਮੈਂ
ਕਿੱਕਣਾ ਦੂਏ ਲੋਟ ਆਇਆ।
ਇਹ ਕਿਹੜਾ ਦੇ
ਗੇਟ ਕੋਲ ਖੜਾ ਤਾ।
ਅੱਛਾ।
ਇੱਧਰ ਤੇ ਗਿਆ ਉਹ।
ਬਾਈ ਜਾਣਾ ਇੱਧਰ ਤੇ ਐਂਟਰ ਹੋਣਾ ਪੈਣਾ ਤੈਨੂੰ ਦੁਬਾਰਾ।
ਧਨੌਰੀ ਵੱਲ ਤੇ।
ਅੱਛਾ।
ਧਨੌਰੀ ਕੋਲ ਤੇ ਤਾਂ ਨਹੀਂ ਘੁੰਮ ਕੇ ਆਉਣਾ ਪੈਣਾ।
ਹੁਣ ਦੱਸ।
ਹਾਂ ਐਂਟਰ ਤਾਂ ਤੈਨੂੰ ਦੁਬਾਰਾ ਹੀ ਹੋਣਾ ਪੈਣਾ ਉੱਪਰ ਨੂੰ ਘੁੰਮ ਕੇ
ਧਨੌਰੀ ਵੱਲ ਤੇ ਗਿਆ ਉਹ ਫਿਰ ਐਂ ਕਹਦੇ ਜੇ
ਉਹ ਭਾਈ ਆ।
ਮੈਂ ਨਹੀਂ
ਭਾਈ ਓਏ ਚੌਕਾ ਲਿਆ
ਨਹੀਂ ਮੈਂ ਜੇ- ਜੇ ਜਿੱਤਣੇ ਕਰਨਾ ਤੁਸੀਂ ਵੀ ਉਹ ਪਰਚੀ ਫੜਨ ਗਿਆ ਤਾਂ ਗਾਂ ਤੇ ਬਸ।
ਹਾਂ ਘਰ ਤੇ ਪਰਚੀ ਲੈਣ ਗਿਆ ਤਾਂ ਉਹ
ਹਾਂ ਪਰਚੀ ਭੁੱਲਿਆ ਬਸ
ਜਿਹੜੀ ਗੱਲ ਕਰਨੀ ਦੇਣੀ
ਆ ਭਾਈ ਠੀਕ ਆ
ਹਾਂ।
ਹਾਂ ਹਾਂ
ਸਹਿਮਤੀ ਹੈ ਜੀ। ਉਹ ਬਾਕੀ ਭਾਈ ਇਹ ਪਤਾ ਲੱਗੂ ਕੱਲ ਨੂੰ।
ਬਾਲਣ ਲਾ ਲਿਆ
ਕੱਲ ਨੂੰ ਹਰਸ਼ ਵੀਰ ਦਿੱਲੀ ਇਕੱਠੇ ਹੀ ਆ ਬਾਈ ਦੋਏ ਮਿੱਲ ਚ
ਹਾਂ
ਕੱਲ ਨੂੰ ਫੇਰ ਲੰਘ ਜਾਣਾ ਮੈਂ ਸਾਜਰੇ ਦਿੱਲੀ ਨਾਲ।
ਕਿੱਥੇ ਗਈ ਕੱਲ ਨੂੰ
ਦਿੱਲੀ ਦੇ ਗੱਲ ਜਾਣਾ ਇਹਨੇ ਦੋਵਾਂ ਨੇ ਦੇਖ ਲੈਣਾ ਕਿੰਨਾ ਹੁੰਦਾ ਦੋਏ ਉੱਥੇ ਹੀ ਆ ਇਹ।
ਇੱਕ ਕਹਿੰਦਾ ਭਾਈ 240
ਬਾਈ ਮੈਂ ਆਹ ਤੱਕਦਾ ਨਹੀਂ ਦਾ। ਆਰਡਰ ਗੰਨਾ ਮਾ ਹੋਣਾ ਨਹੀਂ ਇੰਨਾ।
14 ਕੁਇੰਟਲ ਗੰਨਾ ਮੁੜਿਆ ਆ ਆਹ।
ਆਹੋ ਫਿਰ।
ਟਰਾਲਾ ਸਾਲਾ 41 ਕੁਇੰਟਲ ਦਾ ਹੀ ਹੋਇਆ ਇਹਦੇ ਨਾਲ। ਟਰੈਕਟਰ ਟਰਾਲਾ ਦੋਹੇ 20 ਕੁ ਕੁਇੰਟਲ ਦਾ ਟਰਾਲਾ 20 ਕੁ ਕੁਇੰਟਲ ਦਾ ਟਰੈਕਟਰ ਆ ਮੈਨੂੰ ਲੱਗਦਾ
ਹੌਲੀ ਹੁੰਦਾ ਮੇਰੇ ਵਾਲੇ ਦਾ 38 ਦਾ ਹੀ ਹੁੰਦਾ ਇਹ
ਉਹ
ਜਗਦੀਪ
ਮੇਰੇ
ਕਿਹੜੇ ਕਿਹੜੇ ਡੰਡੇ
ਘੱਟ ਵੀ ਤਾਂ ਹੀ ਗਈ
ਦਾ 38 38
ਹੈ
ਉਹ ਘ-
ਦਾ
ਬਸ ਫਿਰ 40 ਕੁਇੰਟਲ 41 ਦਾ ਹੋਇਆ।
ਉਹ ਘੱਟ
ਪੰਮੇ ਵਾਲੇ ਦੀ 38 ਦਾ ਹੋਇਆ ਮੇਰੇ ਨਾਲ 36 ਦਾ
ਉਹ ਘੱਟ ਵੀ ਤਾਂ ਹੀ ਗਈ ਕੜਾਚ ਦਾ ਹਵਾ ਨਹੀਂ ਤੀ।
ਇੰਨਾ ਹੀ ਹੁੰਦਾ।
ਵਜਨ ਤਾਂ ਘਟਣਾ ਹੀ ਆ
ਕਹਿੰਦਾ ਤਾਂ ਦੇਖੋ ਕਹਿੰਦਾ ਇੱਕ ਟਾਈਪ ਘੱਟ ਤੀ ਹਵਾ ਤਾਂ ਹੈਗੀ ਤੀ।
ਉਹ ਤਾਂ ਭਰਾ ਕੇ ਕਿਤੇ ਸੀ
ਕਰੋਲਾ ਦੇਖ ਲੈ ਗੱਗੇ ਬਾਈ ਇਹਨਾਂ ਦੀਆਂ। ਤਿੰਦੇ ਨੂੰ ਦੱਸੂਗਾ ਮੈਂ ਕੱਲ ਨੂੰ ਫੋਨ ਕਰਕੇ।
ਉਹ ਪਿੱਛੇ ਦੱਸ
ਤਿੰਦੇ ਨਾਲ ਰਾਤ ਹੋਲੀ ਗੱਲ ਮਾ ਹਵਾ ਘੱਟ ਤੀ ਟਾਇਰ ਮਾ
ਮੈਂ ਮੈਂ ਇਹਨੂੰ ਚੰਗੀ ਤਰ੍ਹਾਂ ਸਮਝਾਉਂਗਾ ਵੀ ਇਹਨਾਂ ਨੂੰ ਟਰਾਲਾ ਦੇ ਕੇ ਦੇ ਕਰ।
ਤਿੰਦਾ ਕਹਿੰਦਾ ਮੈਂ ਚਾਰੇ ਟਾਇਰ ਨਵੇਂ ਪਾ ਦੇਣੇ ਗਾਹਾਂ ਨੂੰ ਹਾਂ ਬਾਹਰ
ਖੇਤ ਚੋਂ ਇੱਕ ਗੇੜੇ 'ਚ ਇੱਕ ਟਾਇਰ ਪਰੇ ਲੱਦ ਲਿਆਉਂਦੇ ਆ ਦੱਸ ਇਹ
ਬੀਕੇਟੀ ਨਾਲ ਜੋੜਾ ਬੀਕੇਟੀ ਦਾ
ਦਾ ਨਵੇਂ ਪਾ ਲੈ ਚਾਰੇ ਕਹਿੰਦਾ।
ਨਹੀਂ ਜਾਂ ਤੁਸੀਂ ਖੇਤ ਚੋਂ ਟਰਾਲੀ ਲੱਦਦੇ ਪਿੱਛੇ ਤੁਹਾਨੂੰ ਲੀਜ ਨਹੀਂ ਪਤਾ ਲੱਗਦਾ ਵੀ ਇੱਕੋ ਟਾਇਰ ਪਰ ਆ।
ਉਹ ਇੱਥੇ ਖੜੀ ਰਹੀ ਹੁਣ ਕਿਆ ਪਤਾ ਕਿੱਕਣਾ ਕੱਢਿਆ।
ਉਹ ਹੈਗੀ ਤੀ ਬਾਈ ਉਹ ਉਹ ਬਾਈ ਉਹ ਹੈਗੀ ਤੀ ਹਵਾ।
ਉਹ ਹਵਾ ਤਾਂ ਨਵਿਆਂ 'ਚ ਵੀ ਭਰਨੀ ਪੈਣੀ
ਹਾਂ
ਉਹ ਉੱਥੇ ਤੇ ਲੈ ਕੇ ਆਇਆ ਮੈਂ ਠੀਕ ਆ ਚਾਰ ਦਿਨ ਤਾਂ ਉਰੇ ਖੜਾ ਰਿਹਾ ਉਹ ਬਰੀਕ ਪੈਂਚਰ ਆ, ਉਹ ਵਜਨ ਨਾਲ ਨਿਕਲ ਗਈ ਉਹਦੀ।
ਚਲੋ
ਜਦ ਮੈਂ ਉਹਦੇ ਤੇ ਤੋਰਿਆ ਜਦ ਵੀ ਹਵਾ ਹੈਗੀ ਤੀ
ਬਰੀਕ ਪੈਂਚਰ ਆ ਉਹ ਵੀ ਦਿਖਾਉਂਦੇ ਆ ਹੁਣ
ਚਲੋ ਭਾਈ ਤੁਸੀਂ ਭਰਾਈ ਕੀਤੀ
ਇਹ ਨਹੀਂ ਬਣਾਉਂਦਾ ਤਾਂ ਉਹ ਹਵਾ 50 ਪਾਉਂਡ ਦੀ ਬਸ।
ਗਾਹਾਂ ਟਰੇਲ ਗੇੜੇ ਨੂੰ।
ਤੇ 50 ਫੇਰ ਵੀ ਸੋਹਣੀ ਸੀ ਪਿਛਲੇ ਸਾਲ ਤਾਂ ਹੈ ਨਹੀਂ ਸੀ।
ਹੂੰ 50 ਪਾਉਂਡ ਹਵਾ ਮੈਂ ਉਹਨੂੰ ਪੁੱਛਿਆ ਬਾਈ ਨੂੰ ਮੈਂ ਕਿੰਨੀ ਕਹਿੰਦਾ 50 ਪਾਉਂਡ।
ਨਹੀਂ 50 ਦਾ ਚੱਲ ਫੇਰ ਵੀ ਮਾੜੀ ਮੋਟੀ ਤਾਂ ਹੈਗੀ ਸਾਰੇ ਨੂੰ। ਪਿਛਲੇ ਸਾਲ ਤਾਂ 50 ਵੀ ਨਹੀਂ ਸੀ ਫਿਰ ਉਹਨੂੰ ਫਰੀ
ਬਰੀਕ ਪੈਂਚਰ ਹੈ ਕੋਈ ਇਹਨੂੰ ਬਰੀਕ
ਖਾਲੀ ਦਾ ਔਖਾ
ਫਿਰ ਉਹਨੂੰ ਫਰੀ ਪੈਂਚਰ ਹੈ ਜੇ
ਪੈਂਚਰ ਆ ਬਾਈ
ਖਾਲੀ
50 ਦੀ
ਤਾਂ ਹੀ ਹੌਲੀ ਹੌਲੀ ਨਿਕਲਦੀ ਆ ਉਹ
ਖਾਲੀ ਟਾਇਰ ਦਾ ਔਖਾ ਚੱਲ 50 ਵੀ ਬਹੁਤ ਆ।
ਪੈਂਚਰ ਉਹਨੂੰ ਪਿਛਲੇ ਸਾਲ ਦਾ ਹੀ ਆ ਮੈਨੂੰ ਤਿੰਦੇ ਨੇ ਕਿਹਾ ਵੀ ਤਾਂ ਇਹਦੀ।
50 ਵੀ
ਕਹਿੰਦੇ ਇਹਦੀ ਹਵਾ ਚੈੱਕ ਕਰ ਲਈ ਕਹਿੰਦਾ ਪੈਂਚਰ ਇਹਨੂੰ ਬਰੀਕ ਮੈਂ ਕਿਹਾ ਕੁਝ ਨਹੀਂ ਹੁੰਦਾ ਮੈਂ ਗੇੜੇ ਤੇ ਪਹਿਲਾਂ ਹਵਾ ਭਰਾ ਲੈਂਦਾ ਮੈਂ
ਲੈ ਹੁਣ ਹੌਲੀ ਹੌਲੀ ਦੱਸਦਾ
ਨਹੀਂ ਜਦੋਂ ਤੂੰ ਖਰੀਦ ਕਰਾ ਕੇ ਲਿਆ ਤਾਂ ਉਧਰੇ ਉਹਨੂੰ ਪੈਂਚਰ ਲਵਾ ਲੈਂਦਾ ਉੱਥੇ ਹੀ।
ਦੱਸਿਆ ਬਾਅਦ ਮੈਂ ਫੋਨ ਕਰਕੇ ਉਹਨੇ ਮੈਂ ਕਿਹਾ ਗਰੀਸ ਕਰਾ ਲਿਆ ਕਹਿੰਦਾ ਇਹਨੂੰ ਪੈਂਚਰ ਵੀ ਤਾਂ ਬਰੀਕ।
ਨਾਲੇ ਕਹਿੰਦਾ ਮੇਰਾ ਟੁੱਟਿਆ
ਮੈਂ ਫੇਰ ਬਾਅਦ ਮੈਂ ਦੱਸਣਾ ਤਾਂ ਤੈਂ ਹਲੇ। ਕਹਿੰਦੇ ਇਹਨੂੰ ਪੈਂਚਰ ਵੀ ਤਾਂ ਬਰੀਕ। ਪਿਛਲੇ ਸਾਲ ਪੈਂਚਰ ਇਹ ਤਾਂ ਜਾਂ ਤੇਰੇ ਰੇੜੀ ਵਾਲੀ ਲੱਦੀ ਆ।
ਹਾਂ ਮੈਂ ਉੱਥੇ ਦੇਖ ਲਿਆ ਜਦੇ ਲੱਦ ਗਈ ਸਰ।
ਉਹੀ ਆ ਫਿਰ ਇਹਨੂੰ ਉਹੀ ਪੈਂਚਰ ਹੈ।
ਮੈਂ ਜਦੇ ਹਵਾ ਭਰਾਈ ਜਦੇ ਲੋਟ ਕਰਾਇਆ ਮੈਂ
ਉਹ ਫੇਰ ਬਰੀਕ ਪੈਂਚਰ ਆ ਸਾਲੇ ਪੈਂਚਰ ਦਾ ਬਰੀਕ ਹਜ਼ਾਰ ਵਾਲੀ ਆਉਂਦਾ ਨਾ ਪਤਾ ਨਹੀਂ ਲੱਗਦਾ।
ਇਹ ਪੁਰਾਣੇ ਸਾਲ ਦਾ। ਇੱਕ ਹੋਰ ਦੇਖ ਲਈ ਬਰੀਕ ਪੈਂਚਰ ਦਾ ਹੋਰ ਪੰਗਾ ਦੇਖ ਲਈ।
ਹਾਂ
ਧੁੱਪਾਂ ਬਿਨਾਂ ਇਹਦਾ ਨਹੀਂ ਪਤਾ ਲੱਗਦਾ।
ਹਾਂ ਇਹ ਵੀ ਪੰਗਾ ਹੈ।
ਜਿਆਦਾ ਬਰੀਕ ਆ ਧੁੱਪਾਂ ਬਿਨਾਂ ਨਹੀਂ ਪਤਾ ਲੱਗਣਾ ਇਹਦਾ।
ਫਿਰ ਧੁੱਪੇ ਨਹੀਂ ਨਿਕਲੀ।
ਧੁੱਪਾਂ 'ਚ ਫੁੱਲਣਾ ਇਹਨੇ ਐਨ।
ਬੁਲਬੁਲ ਬੁਲਬੁਲੀ ਜੀ ਨੂੰ ਬਲਦੀ
ਹੀਟਰ ਲਾਉਣਾ ਪੈਣਾ ਫਿਰ ਸਾਲਾ ਸੁਕਾਉਣਾ ਪੈਣਾ ਦਾ ਪਤਾ ਲੱਗੂਗਾ। ਹਾਂ।
ਯਾਰ ਦੱਲੀ ਤੇ ਬੋਲਦੇ ਹੀ ਨਹੀਂ ਹੈਗਾ।
ਦਿੱਲੀ
ਦੱਲੀ ਟਰੈਕਟਰ ਦਾ ਜ਼ੋਰ ਲੱਗਿਆ ਤੇਰਾ ਥੋੜੋ ਲੱਗਿਆ।
ਬਾਈ ਅੱਜ ਜਗਰੱਲੀ ਵਾਲ ਟਰੈਕਟਰ ਦਾ ਜ਼ੋਰ ਦੇਖ ਲਿਆ ਸੀ।
ਅੱਜ ਪਰਖਿਆ ਗਿਆ 855
ਹੈਗਾ ਬਾਈ ਜ਼ੋਰ
ਬਾਕੀ ਤੁਸੀਂ ਵੀਡੀਓ ਦੇਖ ਹੀ ਲੈਣੀ ਭਾਈ।
ਹਾਂ।
ਸ਼ੱਕ ਕੋਈ ਨਹੀਂ ਹੈਗਾ। ਹੁਣ ਉੱਥੇ ਉਹਦਾ ਵਿਚਾਰੇ ਦਾ ਬੱਸ ਨਹੀਂ ਚੱਲਿਆ ਹੈਗਾ ਇੱਕ ਟਰੈਕਟਰ ਦਾ। ਕਸਰ
ਨਹੀਂ ਦੱਲੀ
ਅੱਤੜ ਆ ਗਈ ਅੱਤੜ ਆ
ਕੋਈ ਨਹੀਂ ਗੱਡੀ ਉਹਨੇ
ਉਹ
ਗਈ
ਚੜਨੇ ਨੂੰ ਅੱਤੜ ਪੈ ਗਈ
ਚੜ ਜਾਣਾ ਤਾ
ਮੂਰੇ ਵਾਲਾ ਨਹੀਂ ਨਾ ਸਾਰਾ ਹਸ਼ਵੀਰ ਜੇ ਕੱਲਾ ਹੁੰਦਾ ਪਿੱਛੇ ਤੇ ਮਾੜਾ ਜਿਹਾ ਭੱਜ ਕੇ ਆਉਂਦਾ ਚੜ ਜਾਣਾ ਦਾ ਮੂਰਲੇ ਟਰੈਕਟਰ ਨੇ ਰੋਕ ਲਿਆ ਉਹ ਕੱਲਿਆ ਜੇ
ਚੜ ਜਾਣਾ ਤਾਂ
ਹਾਂ ਕੱਲੇ ਨਹੀਂ ਚੜਦਾ ਉਹ ਚੱਕਰ ਦੱਸਾਂਗਾ ਜੱਗੇ ਲਦਾਨ ਜ਼ਿਆਦਾ ਏ ਝੋਲ ਵੱਜ ਜੇ ਕਰਦੀ ਆ ਹੋਰ ਕੁਝ ਨਹੀਂ ਝੋਲ ਹਿਲਾ ਦੇ
ਦੱਬ ਕੇ ਆਉਂਦਾ ਪਿੱਛੇ ਤੇ। ਉਹ ਜੱਗੇ ਭੱਜਣਾ ਹੁੰਦਾ ਉੱਥੇ ਸਾਲਾ ਕਾ ਉਹ ਹੈ ਸਪੀਡ ਬ੍ਰੇਕਰ ਹੈ ਨਾ ਉੱਥੇ ਉਹ ਵੀ ਹਾਂ ਪੰਗਾ ਸਪੀਡ ਬ੍ਰੇਕਰ
ਸਪੀਡ ਬ੍ਰੇਕਰ
ਕਰਦੀ ਆ ਗੰਨੇ ਨੂੰ
ਕੰਮ ਖਰਾਬ ਕਰਦੇ ਸਪੀਡ ਬ੍ਰੇਕਰ ਆ ਉੱਥੇ ਪਿੱਛੇ ਜੇ ਉਧਰ ਰੇਸ ਨਹੀਂ ਦੇਣ ਦਿੰਦੇ।
ਹਾਂ ਸਪਿਆ
ਤਾਂ ਹੀ ਆਵੇ
ਰੇਸ ਨਹੀਂ ਦੇਣ ਦਿੰਦੇ।
ਚੱਕਰ ਦੱਸਾਂ ਕਿ ਇਹ ਕੋਈ ਵੀ ਚੀਜ਼ ਆ ਵਜਨ ਵਾਲੀ ਹਿਸਾਬ ਨਾਲ ਚੜਦੀ ਹੁੰਦੀ ਆ।
ਦੇਖੀ ਆ ਮੈਂ
ਹੁਣ ਜੱਗੇ ਇੱਕ ਤਾਂ ਲਦਾਨ ਦਾ ਫਰਕ ਪੈ ਜਾਂਦਾ ਲਦਾਨ ਵੀ ਬਹੁਤ ਉੱਪਰ ਨੂੰ ਯਾਰ
ਹਾਂ ਉਹ ਵੀ ਫਰਕ ਆ
13 ਗੇੜੇ ਆ ਬਾਈ।
ਫੇਰ ਤੇਰਾ ਕਿਹੜਾ ਹੀ ਆ
ਹੋਊਗੇ ਬਾਈ ਆ ਸਾਡੇ ਵਾਲਿਆਂ ਪਰ ਪੰਜ ਗੇੜਿਆਂ ਨੂੰ 100 ਹੋ ਜਾਂਦਾ।
13 ਗੇੜੇ ਆ।
16 ਫੁੱਟਾ ਹੈ ਵੀ।
16 ਫੁੱਟ। ਤੇ 13 ਗੇੜੇ ਆ 14ਵੀਂ ਤੇਰੀ ਉਹ ਆ ਦਾਬ ਨਹੀਂ ਦੂਆ ਲ- ਡੰਡਾ।
ਫੇਰ 250 ਕੁਆਂਟਲ ਗੰਨਾ ਹੋਣਾ ਮੈਨੂੰ ਲੱਗਦਾ ਦਾਬ। ਉੱਪਰ ਪਾਇਆ ਵਾ ਜਿਹੜਾ।
ਹਾਂ
ਹੂੰ ਥੱਲੇ ਗੱਬੇ ਪਾਇਆ ਵਾ।
ਉੱਥੇ ਉਹ ਵੀ ਚੜਾਈ ਆ ਭਾਈ।
ਚੜਾਈ ਅੱਤੜ
ਅੱਤੜਾ
ਇੱਕ ਸਾਲਿਆ ਪਾਊਡਰ ਜੇ ਮਾਰਦੇ ਜਿਹੜੇ ਰੇਕ ਉਹਦੇ ਪਰ ਲਾਏ ਵੇ ਆ ਇਹ।
ਨਾ ਇਹਨਾਂ ਨੇ ਯਾਰ ਪਹਿਲਾਂ ਆਪਣੀ ਸੇਫਟੀ ਵਧੀਆ ਸਾਲਾ ਗੇਅਰ ਦਾ ਹੀ ਪੰਗਾ ਪੈ ਗਿਆ
ਇੱਕ ਸਾਲੀ ਅੱਤੜਾ ਕਾਲੇ ਵਾਲੇ ਟੋਏ ਯਾਰ ਇਸ ਹਾਂ ਥੋੜਾ ਜਿਹਾ ਗੇਅਰ ਚ
ਆ
ਜਿਵੇਂ ਇਹਨਾਂ ਨੇ ਰਿਸਕ ਕੋਈ ਨਹੀਂ ਲਿਆ ਹੈਗਾ ਜੇ ਕਹੀਏ ਆਪਾਂ।
ਮਿਸਟੇਕ ਹੋ ਗਈ
ਇਸ ਕਹੀਂ ਲੱਤੇ ਇੱਕ ਹੋਰ ਮੈਂ ਉਹਨੂੰ ਕਿਹਾ ਮੈਂ ਬਾਅਦ ਚ ਗਿਆ ਮੈਂ।
ਇਹ ਕਾਲੇ ਵਾਲੇ ਉੱਤੇ ਸੜਕ ਵੀ ਸਾਲੀ ਨੀਵੀਂ ਆ ਨਾ ਤਾਂ ਉੱਚੀ ਆ ਭੈਣ ਨਵੇਂ ਟਰੈਕਟਰ ਦੇ ਗੇਅਰਾਂ ਦਾ ਹੁੰਦਾ ਪਤਾ ਵੀ ਕਿੰਨਾ ਕੁ ਤੋਰਾ 3 ਸਪੀਡ
ਜਾਮ ਲੱਗ ਗਿਆ ਉੱਥੇ ਤਾਂ।
ਹਾਂ ਬਸ ਬਸ
ਆ ਉਹ ਤਾਂ ਅਲ ਜੇ ਸਿੰਪਲ ਟਰੈਕਟਰ ਹੁੰਦਾ ਫੇਰ ਨਹੀਂ ਚੱਲ ਜਾਣਾ।
ਹਾਂ ਬਾਈ ਮੈਨੂੰ ਪਿਛਲੇ ਸਾਲ ਪਤਾ ਨਹੀਂ ਲੱਗਿਆ ਰਾਤ ਦੋ ਚਾਰ ਗੇੜਾਂ ਤੇ ਬਾਅਦ ਪੁੱਛਿਆ ਮੈਂ ਉਹਨੂੰ ਰਿਸ਼ਤੇਦਾਰ ਨੂੰ ਕਹਿੰਦਾ ਇਹਨੂੰ ਪੰਜਵੇਂ ਉਹਦੇ ਚ ਕੱਢੇ ਕਰ ਕਹਿੰਦਾ ਲੋ ਚ।
ਹਾਂ 3 ਸਪੀਡ ਦਾ ਫਰਕ ਆ
ਮੈਂ ਕੱਢੀ ਜਾਂਦਾ ਦੂਏ ਮੀਡੀਅਮ ਚ ਟਰੈਕਟਰ ਗੇੜੇ ਤੋੜ ਦਿੰਦਾ ਤਾਂ ਆ ਕੇ ਸਿਰੇ ਪਰ। ਮੈਂ ਹੁਣ ਜਿੱਥੇ ਤੇ ਮਰਜ਼ੀ ਲਿਆ। ਮੈਂ ਯਾਰ ਲਾ ਰੁਕ ਜਵੇ
ਹਾਂ ਬਾਈ ਹਾਥੀ ਹੈ ਤਾਂ ਭਈਆਂ ਦੇ ਗਾਣੇ।
ਹਾਥੀ ਹਾਥੀ ਐ
ਹਾਥੀ ਆ
ਹਾਥੀ ਨੂੰ ਸਾਲੇ ਨੂੰ ਪਰਸੋਂ ਨਜ਼ਰੇ ਲੱਗ ਗਈ ਸੀ।
ਤਾਂ ਰਾਜੀ
ਆਓ
ਹਾਂ, ਬਿਮਾਰ ਹੋ ਗਿਆ ਤਾਂ
ਆਪੇ ਲਾਈ ਸਿਫਤ ਆਪੇ ਤੇ ਕਹੀ ਜਾਂਦਾ ਛੋਟਾ ਹਾਥੀ ਛੋਟਾ ਹਾਥੀ।
ਹੂੰ। ਕਰ ਗਿਆ ਤੇਰੀ ਸਲਫ?
ਹਾਂ।
ਬਣਾ ਗਿਆ ਗੱਲ ਐ ਨਾ?
ਆ ਲਿਆ ਉਰੇ ਸਰਨੀ।
ਹਾਂ
ਕਦ ਕੱਲੇ
ਹਾਂ ਇਹ ਉਦਣੇ
ਕੱਲ ਕੱਲ ਕੱਲ
ਉਦਣੇ।
ਕੱਲੇ ਯਾਰ ਬਿੰਦਰ ਦੇ ਲਾਈਟਾਂ ਦੇਖ ਕੇ ਆ ਗਿਆ ਫਿਰ ਮੈਂ ਕਹਿੰਦਾ।
ਹਾਂ ਹੁੰਦਾ ਮਲਾਈ ਵਾਂਗੂ ਸਟਾਰਟ ਹੋਣਾ।
ਕਰਕੇ ਗਿਆ। ਹੁਣ ਹੋਊਗਾ ਨਹੀਂ
ਫਰਕ ਹੈ ਯਾਰ ਕੋਈ ਵੀ ਚੀਜ਼ ਆ। ਸਲਫ ਤਾਂ 6 ਮਹੀਨੇ ਬਾਅਦ ਲਾਜ਼ਮੀ ਆ।
ਬਸ ਕਰ ਕਿਤੇ 20 ਦਿਨ ਬਾਅਦ ਨਾ ਕਹਿ ਦੀ ਤੂੰ
6 ਮਹੀਨੇ ਬਾਅਦ 2 ਸਾਲ ਕਿਤੇ ਨਹੀਂ ਜਾਂਦੇ।
ਨਹੀਂ ਪੰਮ- ਪੰਮੇ ਗੰਨੇ ਦੇ ਪਹਿਲਾਂ ਇਹ ਉਹ ਉਹਦੇ ਕੁਛ ਨਹੀਂ ਪੈਣਾ ਉਹਦੀ ਸਫਾਈ ਹੋਣੀ ਯਾਰ ਧਵਾ ਕੇ।
ਦੋ ਸਾਲ ਕਿਤੇ ਨਹੀਂ ਜਾਂਦੀ ਮਿਸਤਰੀ ਨਹੀਂ ਹੈਗੀ ਮਿਸਤਰੀ ਯਾਰ ਕੋਈ ਨਟ ਖੋਲੀ ਜਾਣਾ
ਜਾਂ ਤਾਂ ਤੇਰੇ ਕੋਲ ਚਲਾਈ ਘੱਟ ਹੈ ਨਾ ਤਾਂ ਕਹਿੰਦਾ ਮੈਂ ਜਿਹਦੇ ਕੋਲ ਚਲਾਈ ਆ ਡੇਲੀ ਸਲਫ ਵਾਦੀ ਟਰੈਕਟਰ ਨੂੰ ਤਾਂ 6 ਮਹੀਨੇ ਬਾਅਦ ਸਲਫ ਸਾਫ਼ ਹੋਣੀ ਚਾਹੀਦੀ ਬਾਈ।
ਨਹੀਂ ਨਹੀਂ
ਛੱਤ ਲਾ ਕੇ ਕਹਿੰਦਾ ਮੈਂ।
ਓਏ ਤੇਰੇ ਕੋਲ ਰੋਡਵੇਜ ਜਿੰਨੀ ਤਾਂ ਨਹੀਂ ਚਲਾਈ ਆ ਤੇਰੇ ਕੋਲ ਰੋਡਵੇਜ ਵਾਲਾ ਬੈਠਾ।
ਰੋਡਵੇਜ ਤਾਂ ਪਹਿਲਾਂ ਹੀ ਘਾਟੇ ਮੈਂ ਜਾਂਦੀ ਆ ਕਿੱਥੇ ਸਲਫ ਸਾਫ਼ ਕਰਾ ਦੇ
ਘਾਟੇ ਮੈਂ ਸਲਫਾਂ ਕਰਕੇ ਥੋੜੀ ਜਾਂਦੀ ਆ ਬੁੜੀਆਂ ਕਰਕੇ ਜਾਂਦੀ ਆ
ਤੇ ਤੇਲ ਪਾ- ਤੇਲ ਵਾਲੇ ਤਾਂ ਪੈਸੇ ਹੀ ਰੋਡਵੇਜ ਕੋਲ
ਆਧਾਰ ਕਾਰਡ ਨੇ ਮਾਰੀ ਆ ਉਹ
ਆਧਾਰ ਕਾਰਡ ਕਰਕੇ ਜਾਂਦੀ
ਆਧਾਰ ਕਾਰਡ ਦਾ
ਹਾਂ।
ਸਲਫਾਂ ਆਧਾਰ ਕਾਰਡ ਭਾਰੀ ਪੈ ਗਿਆ ਬਸ
ਮਾਰ ਚੰਗਾ ਆਓ
ਉਹ ਸਲਫਾਂ 'ਚ ਪੈਸੇ ਹੋਣਗੇ ਤਾਂ ਹੀ ਹੋਊਗਾ ਕੰਮ।
ਚੰਗਾ ਮੋਦੀ ਦਾ ਆਧਾਰ- ਆਧਾਰ ਕਾਰਡ ਲਾਗੂ ਹੈ
ਮੋਦੀ ਨੇ ਕਾਹਨੂੰ ਕਰਿਆ ਕੈਪਟਨ ਨੇ ਕਰਿਆ ਸਾਲੇ ਨੇ
ਭਗਵੰਤ ਮਾਨ ਨੇ ਕਰੇ ਹੋਏ ਆ ਇਹ
ਭਗਵੰਤ ਮਾਨ ਨੇ।
ਕੈਪਟਨ ਨੇ ਕਰਿਆ ਦਾ
ਨੇ ਕੈਪਟਨ ਨੇ।
ਕੈਪਟਨ ਨੇ ਕਰੇ
ਹੋਰ।
ਹੁਣ ਬੰਦਿਆਂ ਦੇ ਵੀ ਕਰਦੇ ਨੇ।
ਆਹ
ਉਹਨਾਂ ਵੀ ਮਾਫ ਤੁਸੀਂ ਦੋਵੇਂ ਨਾ ਤੁਰੇ
ਗਲਤ ਗੱਲ ਹੈ
ਆ ਰੋਡ ਵੇਜ ਹੁੰਦਾ ਆਪਣੀ
ਰਹੇ ਚਾਚੇ
ਉਹ ਮਾਂ ਮੂੰਹ ਕੁਛ ਚਾਹੀਦਾ ਗਾ ਇਹ।
ਗਾੜੀ ਚ
ਹੈ?
ਮਾਫੀ ਦਾ ਕੰਮ ਗਲਤ ਹੈ।
ਗਲਤ ਹੈ।
ਮਾਫੀ ਵਾਲਾ
ਕੋਈ ਵੀ ਚੀਜ਼ ਆ
ਉਹ ਘੱਟ ਕਰ ਦਾਂਗੇ
ਗਲਤ ਹੈ ਯਾਰ
ਪੈਸੇ ਲਓ ਆਪਣਾ ਸਭ ਚੀਜ਼ ਦੇ
ਇਹਦਾ ਬਿ-
ਮਾਫੀ ਦੇ ਗਏ
ਯਾਰ ਮੇਰੀ ਗੱਲ ਸੁਣ ਲੈ ਮਾਪ ਗਲਤ ਹੈ ਸਾਥੀ ਕਰਨੀ ਯਾਰ ਯੂਨਿਟ
ਜਿਹੜੇ ਬਿੱਲ ਵੀ ਮਾਫ ਆ ਉਹ ਵੀ ਗਲਤ ਹੈ ਜੁੰਟ ਮਾ ਸਸਤੀ ਕਰਨੀ ਚਾਹੀਦੀ ਆ ਬਸ।
ਸਸਤੀ ਕਰੋ।
ਘਾਟਾ ਨਾ ਨਾ ਪਵੇ।
ਕੋਈ ਅਦਾਰਾ ਹੈ ਕਾਹਦੇ ਦੇ ਸਿਰ ਪਰ ਤਾਂ ਚੱਲਦਾ ਉਹ
ਚੱਲਦਾ ਹੀ ਆ ਉਹ
ਹਾਂ
ਹੁਣ ਪਰ ਰੋਡਵੇਜ ਹੈ ਹੁਣ ਸਾਰੇ ਆਧਾਰ ਕਾਰਡ ਵਾਲੇ ਜਾਣ ਲੱਗੇ ਉਹਨਾਂ ਤੋਂ ਤੇਲ ਕਿੱਥੇ ਪਾਉਣਾ ਤੇ ਫੇਰ ਨੌਕਰੀ ਕਿੱਥੇ ਦੇ ਦੂੰਗੇ ਯਾਰ ਨਵਾਂ ਬੰਦਾ ਕਿੱਥੇ ਰੱਖ ਲੂੰਗੇ ਇਹ
ਜਾਂ ਇਨਕਮ ਹੀ ਨਹੀਂ ਹੈਗੀ ਕਿਸੇ ਪਾਸੇ ਤੇ ਕਿਆ ਕਰੂੰਗੇ ਯਾਰ ਕੋਈ ਵੀ ਚੀਜ਼ ਹੈ ਇਨਕਮ ਕਹਿ ਲੈ ਚਾਹੇ ਤੂੰ ਘਰੇ ਲੈ ਲਾ। ਜੇ ਘਰ 'ਚ ਵੀ ਕੋਈ ਕਮਾਉਣੇ ਵਾਲਾ ਹੋਊਗਾ ਤਾਂ ਹੀ ਘਰ ਚੱਲੂਗਾ ਜੇ ਇਨਕਮ ਵਾਲਾ ਹੀ ਨਹੀਂ ਹੋਊਗਾ ਕੋਈ ਘਰ ਵੀ ਕਿੱਥੇ ਤੇ ਚੱਲਣਾ।
ਉਹੀ ਤਾਂ ਹੈ
ਚੀਜ਼ਾਂ ਦਾ ਰੇਟ ਸਹੀ ਕਰੋ।
ਹਾਂ।
ਫ੍ਰੀ ਨਾ ਕਰੋ।
ਨਾਲੇ
ਤੂੰ ਘਟਾ ਦੋ ਰੇਟ ਦਾ
ਉਹ ਚੱਲ
ਨਾਲੇ ਬਿਜਲੀ
ਰੇਟ ਘਟਾ ਦੋ
ਜਾ ਯਾਰ ਮੇਰੀ ਗੱਲ ਸੁਣ। ਰੋਡਵੇਜ ਦਾ ਹੁਣ ਇਹਨਾਂ ਨੇ ਫਰੀ ਕਰਿਆ ਜਿਹੜਾ। ਉਹਦੇ 'ਚ ਜਿਵੇਂ ਹੁਣ 10 ਰੁਪਏ ਲੱਗਦੇ ਆ ਰੋਪੜ ਦੇ ਜਾਂ ਕਿਤੇ ਗਾਹਾਂ ਦੇ ਜ਼ਿਆਦਾ ਲੱਗਦੇ ਆ।
8 ਰੁਪਏ ਲੈ ਲਓ।
ਹਾਂ 7 ਰੁਪਏ ਲੈ ਲਓ 2-4 ਰੁਪਏ ਦੀ ਮਾਫੀ ਦੇ ਦਿਓ ਜੁੰਟ 'ਚ ਐਂ ਮਾਫੀ ਦੇ ਦੇਵੇ।
ਘਟਾ ਦੋ
ਇਹਦਾ ਭੈਣ
ਨਹੀਂ
ਇਹਨਾਂ ਨੇ ਮਤਲਬ
ਚੋ ਇਹਦਾ ਜਿਹੜਾ ਮਾਫੀ ਵਾਲੇ ਦਾ ਕੰਮ ਗਲਤ ਆ ਬਹੁਤ।
ਇੱਕ ਕੰਮ ਹੋਰ ਹੋਇਆ ਪਿਆ।
ਜਿਹੜਾ ਜੜ ਤੇ ਇਹ ਅਦਾਰਿਆਂ ਦਾ ਫਾਇਦਾ ਥੋੜੀ ਦੇਖਦੇ ਆਪਣੀਆਂ ਵੋਟਾਂ ਦੇਖਦੇ ਆ
ਹੈਲੋ ਉਹ ਮੇਰੀ
ਬਸ ਜੀ ਬਸ
ਜਿਹੜਾ ਵੀ ਆਉਂਦਾ ਨਾ ਹਰੇਕ ਪਾਰਟੀ ਨੂੰ ਵੀ
ਗੱਲ ਸੁਣੀ ਮੇਰੀ
ਬਾਈ
ਸਾਡੀ
ਇੱਕ ਕੰਮ ਹੋਰ ਹੋ ਗਿਆ।
ਘਾਟਾ ਦਾ ਮੁੜ ਕੇ ਘਾਟਾ ਤਾਂ ਆਪਾਂ ਨੂੰ ਆ ਉਹ ਚੀਜ਼ ਦਾ
ਜਦਾਂ ਇਹਨਾਂ ਨੇ ਸੁਣ ਲੈ ਥੜਾ ਮੇਰੀ ਵੀ
ਹੁਣ ਵੀ ਲੈ
ਹਾਂ
ਉਧਰ ਹੁਣ ਲਾ ਕੱਢਦਾ ਗਿਆ
ਘਾਟਾ ਆਧਾਰ ਕਾਰਡ।
ਓਏ ਚੁੱਪ
ਹਾਂ
ਇੱਕ ਕੰਮ ਇਹ ਹੋ ਗਿਆ ਹੁਣ ਰੋਡਵੇਜ ਤੇ ਨਹੀਂ ਕਨੈਕਟਰ ਕਿਸੇ ਨਾਲ ਲੜਦਾ ਨਹੀਂ ਦੇਖਿਆ ਰੋਡਵੇਜ ਦਾ। ਹੁਣ ਟੀਮਾਂ ਨਾਲ ਲੜਦੇ ਤੇ ਲੜਦੇ।
ਉਹਨਾਂ ਨੂੰ ਵਿਚਾਰਾ
ਜੇ ਮਰਜ਼ੀ ਦੇਖ ਲਾ।
ਉਹ ਕਹੇ ਬੇਬੇ ਤੁਸੀਂ ਘਰਾਂ ਬੈਠ ਜੇ ਕਰੋ।
ਹਾਂ ਹੋਰ
ਉਹ ਨਾਲੇ ਇਹ ਤਾਂ ਕਿਸੇ ਨੇ ਮੰਗੇ ਨਹੀਂ ਸੀ ਕਰੀ ਵੀ ਸਾਡੇ ਕਿਰਾਏ ਮਾਫ ਕਰੋ ਨਾ ਕਿਸੇ ਨੇ ਕਿਹਾ ਵੀ ਬਿਜਲੀ ਮਾਫ ਕਰੋ, ਇਹ ਆਪਣੇ ਕੋਲ ਤੋਂ ਹੀ ਕਰੀ ਜਾਂਦੇ ਆ।
ਉਹ ਗਲਤ ਗੱਲ ਹੈ
ਜਿਹੜੀ ਚੀਜ਼ ਨੂੰ ਕਹਿੰਦੇ ਉਹ ਕਰਦੇ ਨੇ।
ਹਾਂ ਕਿੱਥੇ ਧਰਨਾ ਲੱਗਿਆ ਵੀ ਉਹ ਬਿੱਲ ਮਾਫ ਕਰੋ?
ਨਾਲੇ ਜੇ ਮ-
ਕਿੱਥੇ ਨਾਲੇ
ਕਰਜ਼ਾ ਬਿੱਲ ਮਾਫ ਕਰੋ।
ਉਹ ਕਰਦੇ ਨਹੀਂ ਹੈਗੇ।
ਕਿੱਥੇ ਧਰਨਾ ਲੱਗਿਆ ਵੀ ਇਹਨਾਂ ਕਿਰਾਇਆ ਮਾਫ ਕਰੋ?
ਜੇ ਮੰਗ ਕਰੀ ਹੁੰਦੀ ਕੈਪਟਨ ਦੁਬਾਰੇ ਆ ਜਾਂਦਾ ਨਾ
ਉਹ ਝੂਟਾ ਘਟਾ ਦਿੰਦੇ ਝੂਟਾ ਠੀਕ ਨਹੀਂ ਗੱਲ, ਝੂਟਾ ਘਟਾ ਦਿੰਦੇ
ਹਾਂ ਘਟਾਉਂਦੇ ਜੁੰਟਾ ਇਹ।
ਸਸਤੀ ਕਰ ਦਿੰਦੇ ਜੀ ਥੋੜੀ ਜੀ
ਸਸਤੀ ਕਰ ਦਿੰਦੇ ਆਟੇ ਆਏ ਐ ਜਨਾਨੀ ਦੇ ਜੇ ਹੁਣ 10 ਰੁਪਏ ਤੇ ਕਿਰਾਇਆ ਲੱਗਦਾ, ਉਹਦਾ 5 ਰੁਪਏ ਮਾਫ ਕਰ ਦਿੰਦੇ।
ਯਾਰ ਅੱਗੇ ਮੋਟਰਾਂ ਦਾ ਬਿੱਲ ਹੁੰਦਾ ਤਾਂ 60 ਅੱਗੇ 60 ਰੁਪਏ
ਕਿਲੋਮੀਟਰ ਦੇ ਹਿਸਾਬ ਨਾਲ ਇਹਨਾਂ ਨੇ ਕਿਰਾਏ ਲਾਏ ਵੇ ਐ
ਹਾਂ
ਪਾਵਰ ਲਏ ਕਰਦੇ ਤੇ 50 ਰੁਪਏ ਪਾਵਰ
ਉਹਨਾਂ ਦੇ ਹਿਸਾਬ ਨਾਲ ਘੱਟ ਕਰ ਦਿੰਦੇ ਬਸ, ਹੋਰ ਕੋਈ ਚੱਕਰ ਨਹੀਂ ਦਾ
ਕੁਝ ਵੀ ਨਹੀਂ ਦਾ।
500 ਰੁਪਏ ਬਣੇ ਕਰਦਾ 10 ਦੀ ਮੋਟਰ ਦਾ 12 5 60 6000 ਰੁਪਏ ਸਾਲ ਦਾ ਬਣੇ ਕਰਦਾ ਤਾ।
500 ਰੁਪਏ ਮਹੀਨੇ ਦਾ ਇਹਨਾਂ ਨੇ
ਚਲ ਹੋਰ ਨਹੀਂ, ਜੇ ਕਿਸੇ ਮੁਲਾਜ਼ਮ ਦੀ ਤਨਖਾਹ ਹੀ ਨਿਕਲਦੀ ਸੀ।
ਉਹੀ ਤਾਂ ਹੈ।
ਇੰਨੇ ਕੁ ਨਾਲ ਕਿਆ ਫਰਕ ਤਾਂ।
ਤਾਂ ਹੀ ਤਾਂ
ਉਹ ਕੁਛ ਨਾ ਕੁਛ ਪੰਮੇ ਵਿੱਚ ਜੁੜੀ ਜਾਇਆ ਕਰਦੇ ਹੁਣ ਜਿਹੜਾ ਪੱਲੇ ਤੇ ਸਾਰਾ ਪੱਲੇ ਤੇ ਦੇਣਾ
ਉਹੀ ਤੈਨੂੰ ਮੈਂ ਕਿਹਾ ਵੀ ਕਿਸੇ ਮੁਲਾਜ਼ਮ ਦੀ ਤਨਖਾਹ ਹੀ ਨਿਕਲਦੀ ਸੀ।
ਨਾਲੇ ਹੋਰ ਹੈ ਨਾ, ਫ੍ਰੀ ਦੀ ਚੀਜ਼ ਨੂੰ ਬੰਦਾ
ਹੋ
ਹਾਂ
ਯੂਜ਼ ਕਰਦਾ ਬ- ਉਹਦੇ ਨਾਲ ਮਤਲਬ
ਵੇਸਟ ਜ਼ਿਆਦਾ ਹੁੰਦੀ ਬਾਈ ਜ਼ਿਆਦਾ
ਹਾਂ
ਹਾਂ ਵੇਸਟ ਨਾਲ।
ਉਹ ਨਾਲੇ ਜਿਹੜੀ ਫ੍ਰੀ ਦੀ ਚੀਜ਼ ਆ ਦਿਲ ਰਾਤ ਨੂੰ ਆਈ ਹੋਈ ਆ ਹੁਣ।
ਯੂਜ਼ ਹੁੰਦੀ ਆ ਉਹ
ਜੇ ਕਿਰਾਇਆ ਲੱਗਦਾ ਹੋਵੇ ਤਾਂ ਜਿਹਨੂੰ ਕੰਮ ਉਹੀ ਜਾਊਗਾ ਨਹੀਂ ਹੁਣ ਜਿਹੜਾ
ਬਾਪੂ ਲਾਈਟ ਆ ਗਈ ਜੀ
ਮੈਂ ਕਿਆ
ਦੇਖਦਾ ਉਹੀ ਤੁਰੀ ਜਾਂਦਾ
ਲੈ
ਕਰਾਂ ਹੁਣ ਉਹ ਛੱਡ ਪਰਾਂ ਹੁਣ ਮੈਂ ਤਾਂ ਕੱਲ ਨੂੰ
ਮੈਂ ਕਹਿੰਦਾ ਨੱਕਾ ਮੋੜੇ ਗਿਆ
ਵਾਹ
ਛੱਡੂਗਾ ਯਾਰ ਠੰਡ ਆ ਸਾਲੀ
ਕਿੱਥੇ
ਮੇਰੀ ਗੱਲ ਸੁਣ ਲੈ ਨੱਕੇ ਮੀਂਹ ਦੱਸਿਆ ਪਾ ਜਵੀ ਪਾਣੀ ਮੰਗਦੀ ਆ ਯਾਰ
ਉਹ ਐਂ ਕਰ ਟਰੈਕਟਰ ਆਇਆ ਬਾਈ ਉਹ ਟਰੈਕਟਰ ਆਇਆ ਵਾ ਸਾਰੇ ਹੀ ਚੱਲਦੇ ਨੱਕਾ ਮੋੜਨ ਚੱਲ ਜੇ ਤੁਹਾਨੂੰ ਕੱਲੇ ਨੂੰ ਡਰ ਲੱਗਦਾ ਸਾਰੇ ਜਣੇ ਚੱਲੋ ਟਰੈਕਟਰ 'ਤੇ ਬੈਠ ਕੇ
ਚੱਲ।
ਉਹ ਯਾਰ ਹੁਣ ਕੱਲ ਨੂੰ ਛੱਡ ਦੂੰਗਾ ਮੈਂ
ਕੁਛ ਨਹੀਂ ਯਾਰ ਕੁਛ ਨਹੀਂ ਕਰਨਾ
ਹਾਂ
ਹਾਂ
ਬਸ ਮੋਟਰ ਦਾ ਆਟੋਮੈਟਿਕ ਦੱਬਣਾ।
ਫੇ ਚੱਲਦੇ ਟਰੈਕਟਰ 'ਤੇ ਸਾਰੇ ਜਣੇ ਹੀ।
ਪੈਪ ਕੱਢ ਕੇ ਐ ਫਸਾਉਣਾ ਉਹ ਨੱਕੇ 'ਚ ਪਾਣੀ ਪੈ ਜਾਣਾ
ਰਹਿ ਗਿਆ ਗਿਆ ਪਿੱਛੇ ਕੁਛ ਨਹੀਂ।
ਫਿਰ ਸਾਰੇ ਹੀ ਚੱਲਦੇ, ਤੈਨੂੰ ਕਿਹਾ ਤਾਂ ਹੈਗਾ ਚੱਲ।
ਇਹਨੂੰ ਮੈਂ 3 ਵਜੇ ਦਾ ਫੋਨ ਕਰਿਆ ਬਾ ਮੈਂ ਕਿਹਾ ਮੋਟਰ ਚਲਾਈ ਜਵੀ ਨੂੰ ਕਹਿੰਦਾ ਮੈਂ ਚਲਾ
ਯਾਰ ਹੁਣ ਜਵੀ ਆਈਡੀ ਆ ਬਾਈ ਪਚਾਲੇ ਜਾਣਾ ਪੈਣਾ ਨੱਕੇ ਕੋਲ ਪਚਾਲੇ
ਜਵੀ ਨੂੰ ਨਾ ਪਾਣੀ ਲਾਇਓ ਜਵੀ ਨੂੰ ਪਾਣੀ ਨਾ ਲਾਇਓ
ਕੇ ਆਉਂਗਾ
ਕੀ
ਕਾਤੇ ਲੈ ਕਾਹਨੂੰ ਸਾਰੀ
ਜਦੇ ਕਰ ਜਾਣਾ ਉਹਨੇ।
ਮੈਂ ਲਾਤਾ ਦੀ ਉਹਦਾ
ਖੜੀ ਆ
ਉਹ ਹਵਾ ਚੱਲਦੀ ਆ ਰਾਤ ਨੂੰ ਬਹੁਤ।
ਬਾ ਗਿਰੀ ਨਾ ਕਰੀ ਉਹ ਕੱਲ ਨੂੰ ਜਵੀ ਨੂੰ ਪਾਣੀ ਨਾ ਲਾ।
ਫਿਰ ਲਾਵਾਂ ਨਾ। ਫਿਰ ਰਹਿਣ ਦੇ ਤੂੰ ਕਣਕ ਨੂੰ ਭਰ ਦਿੰਦਾ ਕੱਲ ਨੂੰ
ਸੁੱਕੇ 'ਚ ਖੜੀ ਆ ਖੜੀ ਰਹਿਣ ਤੇ ਦਸ ਦਿਨ ਤੱਕ ਫੜਦੀ ਉਹਨੂੰ ਕੋਈ ਚੱਕਰ ਨਹੀਂ ਹੈਗਾ
ਮਿਲ ਗਿਆ ਬਹਾਨਾ ਆਇਆ ਚਾਚੇ ਕੋਲ।
ਦਸ ਦਿਨ ਫਿਰ ਹੋ ਜਾਣਾ ਉਹਨੇ
ਬਹੁਤ ਲੋੜ ਨਹੀਂ ਹਲੇ
ਹਾਂ ਬਸ
ਚਾਚੇ ਰੱਖ ਚ ਮੋੜ ਵਾਲੇ
ਇੱਕ ਕਿਆਰੇ ਨੂੰ ਲਾਇਆ ਹੋਇਆ ਬਸ।
ਦੇਖੀ ਉਹਨੇ ਕਾਹਦੇ ਹਿਸਾਬ ਕਰਨਾ।
ਫਿਰ ਛੋਟੀ ਨੂੰ ਤਾਂ ਲਾਤਾ।
ਛੋਟੀ ਨੂੰ ਲਾ ਦੋ ਹਾਂ ਬੜੀ ਨੂੰ ਨਾ ਲਾਇਓ
ਹਾਂ ਰਹਿਣ ਦੇ ਫਿਰ, ਬੜੀ ਨੂੰ ਰਹਿਣ ਦੇ।
ਇਹ ਤਾਂ ਤੇਰੀ ਜਦੇ ਕਰ ਜਣੀ ਬਾਈ।
ਪੰਮਾ ਨਾਲੇ ਪੰਮਾ ਨਾਲੇ ਟਰੈਕਟਰ ਲੈ ਕੇ ਚੱਲਿਆ ਤਾਂ।
ਫੇਲ ਕਰਤਾ
ਲੈ ਉਹ ਲੈ ਟਰੈਕਟਰ
ਪੰਮੇ ਨੂੰ ਕਹਾਂ ਤੁਸੀਂ ਕਾਹਨੂੰ ਲਾਉਣਾ ਪਾਣੀ
ਮੈਨੂੰ ਕਿਆ ਪਤਾ ਤੁਸੀਂ ਕਾਹਨੂੰ ਪਾਣੀ ਲਾਉਣਾ
ਉਹ ਜੇ ਤੂੰ ਨਾ ਕਹਿੰਦਾ ਇਹਨਾਂ ਮੈਨੂੰ ਜਬੀ ਮੈਂ ਬਾੜ ਦੇਣਾ ਤਾਂ ਜਾ ਕੇ ਕਰ ਫਿਰ ਨੱਕਾ ਭੱਜਦਾ ਹੋਰ
ਬਚ ਗਿਆ।
ਏਦਾਂ ਦੇਖਿਆ ਬਾਈ, ਜੇ ਐਡੀ ਐਡੀ ਕੀ ਜਵੀ ਹੋ ਗਈ ਨਾ ਤੈਨੂੰ ਭੁਲੇਖੇਗਾ ਪਾਣੀ ਲਾਤਾ, ਉਹਨੂੰ ਜਦੇ ਕਰਨ ਲੱਗ ਜਾ ਹਾਂ, ਉਹਨੂੰ ਠੀਕ ਆ
ਉਹ ਜਿਹੜੀ ਛੋਟੀ ਤੇ ਉਹਨੂੰ ਲਾਤਾ ਇਹਨੇ ਇੰਨੇ ਕੁ ਨੂੰ ਇੰਨੇ ਕੁ ਨੂੰ ਲਾਤਾ
ਉਹਨੂੰ ਠੀਕ
ਉਹਨੂੰ ਤਾਂ ਠੀਕ ਆ
ਐਂ ਤਾਂ ਬੜੀ ਨੂੰ ਵੀ ਇੱਕ ਕਿਆਰੇ ਨੂੰ ਲਾਤਾ।
ਉਹ ਛੋ- ਇੱਕ ਕਿਆਰਾ ਹੀ
ਦੋ
ਦਿਗੇ ਰੱਖ ਦੇ
ਛੋਟਾ ਹੀ ਤਾ ਉਹ
ਕੁ ਵਿੱਘੇ ਜਗ੍ਹਾ ਨੂੰ ਲਾਤਾ।
ਪਤਾ ਲੱਗ
ਕੱਲੂ ਦੇਖੀ
ਨਹੀਂ ਭਰ ਜਾਣਾ
ਜੂਗਾ ਤੈਨੂੰ
ਜਾ ਕੇ
ਕੰਮ ਜ਼ਿਆਦਾ
ਹਾਂ
ਹੁਣ
ਕੱਲੂ ਦੇਖੀ।
ਉਹ ਨਾ ਖੜੀ ਆ ਉਹ
ਖੜੀ ਆ।
ਉਹ ਪਤਾ ਲੱਗ ਜੂਗਾ ਕਦ ਲਾਇਆ ਡੈਮੋ ਪਤਾ ਲੱਗ ਜੂਗੀ
ਕੱਲੂ ਦੇਖੀ
ਪਰਸੋਂ ਚੌਥੇ ਤੇ ਲਾਇਆ ਪਾ।
ਬਾ ਚੱਲ ਚੱਲ ਗਈ ਉਹ ਰਾਤ ਵਾਲੀ ਰਾਤ ਨੂੰ
ਫਿਰ ਤਾਂ ਚੱਲ ਹਵਾ ਨਹੀਂ
ਉਹ ਤਾਂ ਰੇਤਾ ਹੈ ਜਦੇ ਅੱਠ ਜਾਂਦਾ ਏ।
ਬਾ ਫਿਰ ਇੱਥੇ ਕਰਕੇ ਬਚਾਓ ਹੋ ਗਿਆ ਤੇਰਾ
ਉਹਨੇ ਕਿਆ ਗਿਰਨਾ?
ਫਿਰ ਤਾਂ ਲਾ ਦੋ ਜਵੀ ਨੂੰ ਇਹਨੂੰ
ਰੇਤਾ
ਫਿਰ ਤਾਂ ਲਾ ਦੋ
ਵੀ
ਗਲਾਉਂਦੀ ਤਾਂ ਹੈ ਨਹੀਂ ਉਹ ਉਹ ਤਾਂ ਸਾਲੀ ਧਾਨਾ ਮਾਨੀ ਗਲੇ ਆਈ ਧਰਤੀ।
ਫਿਰ ਤਾਂ ਲਾ ਦੋ ਫਿਰ ਕੋਈ
ਜਿਸ ਤਰ੍ਹਾਂ ਮਰਜ਼ੀ ਫਰੀ ਆ ਉਹਦੇ ਚ
ਸਾਡੇ ਕਾ ਬਹੁਤ ਕਲੋਲ ਹੁੰਦੀ ਬਾਈ ਇੱਧਰ ਡਾਕਰ ਚ ਜਵੀ ਦੀ ਮੈਂ ਦੇਖਿਆ
ਬਾਈ ਡਾਕਰ ਚ ਤਾਂ ਹੋਣੀ, ਉਹ ਡਾਕਰ ਚ ਤਾਂ ਯਾਰ ਕਣਕ ਦੀ ਵੀ ਕਲੋਲ ਹੁੰਦੀ ਆ।
ਕਣਕ ਨਹੀਂ ਨਹੀਂ ਗਿਰਦੀ, ਜਵੀ ਬਹੁਤ ਗਿਰਦੀ ਆ, ਜਵੀ ਭਾਰੀ ਹੁੰਦੀ ਆ।
ਉਹ ਗਲੇ ਆਉਂਦੀ ਆ ਧਰਤੀ ਡਾਕਰ ਜ਼ਮੀਨ ਕੋਈ ਵੀ ਗਲਿਆ ਜਾਣਾ ਉਹਨੇ। ਰੇਤੇ ਨੇ ਸਾਲੇ ਨੇ ਕਿੱਥੇ ਨੂੰ ਗਲੇ ਆਉਣਾ, ਪਹਿਲਾਂ ਤਾਂ ਸੈੱਟ ਹੋਇਆ ਹੋਇਆ ਉਹ।
ਉਹ ਗੱਗੇ ਉਹ ਹੁਣ ਹੁਣ ਠੰਡ ਘਟ ਨਹੀਂ ਗਈ ਚਾਹ ਸੀ 5 ਵਜੇ ਚਾਹ ਲੈ ਕੇ ਗਏ ਆ ਬਹੁਤ
ਕਣਕਾਂ ਵੀ ਪੰਮੇ ਐਤਕੀ ਜਿਵੇਂ ਪਾਣੀ ਨਹੀਂ ਲੱਗਿਆ ਜੜਾਂ ਸਾਲੀਆਂ ਪੋਲੀਆਂ ਪਈਆਂ ਹਲੇ।
ਠੰਡ ਘਟ ਗਈ ਆ ਠੰਡ ਹੁਣ ਵੀ ਘਟ ਆ, ਜਿਹੜੀ ਹਵਾ ਚੱਲਦੀ ਇਹੀ ਮਾੜੀ ਠੰਡ ਆ ਬਸ
ਠਾ- ਬਹੁਤ ਠਾਰੀ ਸੀ ਆ ਮਾਰਦੀ ਆ ਜਿਆਦਾ ਸਾਲੀ ਠਾਰੀ ਇੰਨੀ ਸੀ ਨਾ ਖੇਤ ਮਾ ਖੜ ਨਹੀਂ ਤਾਂ ਹੁੰਦਾ।
ਹਵਾ ਜੀ ਹੈ ਹਵਾ
ਨਵੇਂ ਸ਼ਹਿਰ 0 ਡਿਗਰੀ ਸੈਲਸੀਅਸ ਹੋ ਲਿਆ, ਖਬਰ ਜੀ ਆਈ ਹੋਈ ਸੀ।
ਹੂੰ ਹੋ ਲਿਆ ਹੋ ਗਿਆ
ਟੈਂਪਰੇਚਰ ਹਨਾ 0
ਹੋ ਲਿਆ।
ਹੁਣ ਜੇ ਤੂੰ ਦਰਿਆ ਕੋ ਚਲੇ ਜਾਈਂ ਉੱਥੇ ਵੀ ਜ਼ੀਰੋ ਹੀ ਹੋਣਾ। ਮੰਡ ਚ
0 ਡਿਗਰੀ
ਆਪਣੇ 6 7 6 ਤਾਂ ਹੋ ਲਿਆ 6 7 6
ਉਹ ਸ਼ਹਿਰ ਤਾਂ ਦੇਖ ਲੈਂਦੇ ਆ ਮੰਡ ਦੇ ਦਰਿਆ ਦੇ ਕੰਢੇ ਜਾ ਕੇ ਦੇਖੇਂਗੇ ਨੇ ਸੈਲਸੀਅਸ।
ਹੂੰ
ਨਾ ਗੱਲ ਤਾਂ ਠੀਕ ਹੈ
ਹੂੰ
ਕਾਲੇ ਨੇ ਤਾਂ ਮੀਂਹ ਦੱਸਿਆ ਪਤਾ ਅੱਜ 90% ਬਾਪੂ ਨੂੰ ਕਹਿੰਦਾ ਮੀਂਹ ਪੈਣਾ।
ਕਾਲਾ ਤਾਂ ਜਾਣ ਕੇ ਕਹਿੰਦਾ ਮੈਨੂੰ।
ਹੈ? ਮੈਂ ਉਹਦਾ ਉਹਦਾ ਉਹ ਵੀ ਦੇਖ ਲਈ ਮੈਂ ਕਿੱਥੇ ਦਾ ਭਰਿਆ ਹੋਇਆ।
ਜਾਣ ਕੇ ਕਹਿੰਦਾ
ਕਿਤੇ ਪ੍ਰਧਾਨ ਵਾਲੀ ਤਾਂ ਨਹੀਂ ਹੈਗੀ ਪ੍ਰਧਾਨ ਕੀ ਯਾਰ ਰੋਜ਼ ਮੀਂਹ ਪਈ ਦੱਸੀ
ਹਾਂ
ਅਸੀਂ ਆ ਬਥੇਰੇ ਬੈਠੇ ਤੇ ਇੱਥੇ।
ਜਾਂਦਾ ਕਹਿੰਦਾ ਪੈਂਦਾ ਹੈ ਨਹੀਂ ਚੇਨਈ ਦਾ।
ਕਿੱਥੇ ਦਾ ਭਰਿਆ ਪਤਾ ਉਹਨੇ? ਚੇਨਈ ਦਾ।
ਬਾ ਠੀਕ
ਚੇਨਈ ਆ ਬਾਹਰ ਜੀ ਆਈ ਹੋਈ ਸੀ ਮੈਂ ਕਹਿੰਦਾ।
ਉਹ ਸਮੁੰਦਰ ਦੇ ਕੰਢੇ ਉੱਤੇ ਪੈਂਦਾ ਹੀ ਰਹਿੰਦਾ ਬਰਸਾਤ ਵਿੱਚ।
ਉੱਥੇ ਤਾਂ ਹੁਣੇ ਪਈ ਹੁਣ ਵੀ ਪਈ ਜਾਂਦਾ ਆਵੇਂ
ਮੀਂਹ ਬਾਈ ਦੱਸਿਆ ਪਤਾ ਨਹੀਂ ਕਹਿੰਦੇ 31 ਤਰੀਕ ਨੂੰ ਦੱਸਿਆ ਵਾ।
26
ਮੇਰੇ ਮੂੰਹ ਨਹੀਂ ਹੈਗਾ ਯਾਰ।
ਮੀਂਹ ਮੂੰਹ ਨਹੀਂ ਦੱਸਿਆ ਵਾ।
ਬਾ ਠੀਕ ਆ ਫਿਰ ਤਾਂ ਜਾਨੂੰ ਕਣਕਾਂ
ਮੈਂ ਇੱਥੇ ਹੀ ਦਾ ਖੇਡਦੀ
ਪਰ
ਅੱਠ ਹੋਣੀਆਂ
ਹੁਣੀ ਅੱਗ ਲਾ ਕੇ ਚੱਲ ਇਹਨੇ ਮੈਨੂੰ ਕਾ ਪਤਾ
ਜਿੰਨਾ ਚਿਰ ਮੀਂਹ ਪੈਂਦਾ ਨਹੀਂ ਉਹਨਾਂ ਚਿਰ ਤੇਰੇ ਮੌਸਮ ਹੀ ਨਹੀਂ ਸਾਫ਼ ਹੋਣਾ।
ਇੱਥੇ ਪਈ ਗੋਰਾ ਵੀ ਨਹੀਂ ਪੈਣਾ
ਉਹ ਬਾਈ ਰਹਿਣ ਦੇ ਹਲੇ ਮਹੀਨਾ ਰੋਕ ਲੈ ਪਾਣੀ ਲੈ ਪਏ ਕਣਕਾਂ ਨੂੰ। ਮੰਡ ਤਾਂ ਜਦੇ ਮਰ ਜਾਣੀ ਆ ਡੱਡੂ ਵਾਂਗ ਭਰ
ਅਸੀਂ ਲਾਉਣੇ ਤੇ ਬੈਠੇ ਬੂਟੇ
ਆਹ
ਜਾਣੀ ਆ
ਲਾਏ ਹੋਏ ਵਿੱਚ ਦੇ ਸਾਰੇ ਗੰਨੇ ਕਰਕੇ ਬੈਠੇ ਮੈਂ ਗਾਂ ਲਈ ਆ ਉਹ ਵੀ ਭੱਜ ਜਾਣੇ
ਉਹ ਲਾ ਦੋ ਬਾਈ ਕੁਝ ਨਹੀਂ ਹੁੰਦਾ ਹੈਗਾ
ਮੈਂ ਬਾਪੂ ਵੀ ਨਹੀਂ ਤਾਂ ਲਾਉਣ ਦਿੰਦਾ ਜੀ। ਮੈਂ ਜਾ ਕੇ ਫਿਰ ਮੋਟਰ ਆਪੇ ਚਲਾਈ ਐ ਭੇਜਿਆ ਹੋਇਆ ਤਾਂ ਮੈਂ ਆਪੇ ਚਲਾ ਕੇ ਆਇਆ।
ਮੈਂ ਤਾਂ ਆਪ ਲਾਤਾ ਸਾਲਾ ਦੋ
ਦੋ ਦਿਨ ਮੈਂ ਕਣਕ ਭਰ ਗਈ। ਸਾਢੇ ਚਾਰ ਕਿੱਲੇ ਦੋ ਦਿਨ ਚ ਭਰਤੇ ਮੋਟਰ ਨੇ
ਆਹ ਹੁਣ ਮੈਂ- ਆਹ ਰਾਤ ਨੂੰ ਮੇਰੀ ਗੱਲ ਸੁਣ ਲੈ ਹੁਣ ਤਾਂ ਆ ਗਈ ਸਵੇਰੇ 5 ਵਜੇ ਨੱਠਣੀ ਹੈ।
ਹੂੰ
ਹੂੰ
ਹੁਣ ਇਹ ਰਾਤ ਨੂੰ ਰਾਤ ਨੂੰ ਜਿਹੜੀ ਮੋਟਰ ਮਾ ਚੰਗਾ ਪਾਣੀ 2 ਕਿਲੋ ਨੂੰ ਡੱਕ ਦਿੰਦੀ ਹੈ।
ਹੂੰ।
ਹੂੰ
ਕਿਹੜੇ ਨੱਠਣੀ ਹੈ ਰਾਤ ਨੂੰ ਇਹ?
ਦੋ ਕਿੱਲੇ ਦੇ ਵੱਧ ਭਰ ਦਿੰਦੀ
ਫੇਰ?
ਵੱਧ।
ਉਹ ਧਰਤੀ ਗਿੱਲੀ ਜਿਹੀ ਹੋਇਆ ਹਲੇ ਥੱਲੇ ਸੁੱਕਾ ਨਹੀਂ
ਹਾਂ। ਪਾਣੀ ਰਾਤ ਨੂੰ ਮਾਰ ਬਥੇਰੀ ਕਰਦਾ।
ਹੂੰ
ਉਦੋਂ ਅਸੀਂ 2 ਵਜੇ ਦਾ ਅਲਾਰਮ ਲਾਇਆ ਰਾਤ ਨੂੰ ਜਦ ਵੀ ਛੱਡਿਆ।
ਹੂੰ
ਮੈਂ ਕਿਹਾ ਇਸ ਟਾਈਮ ਨੂੰ ਭਰਨੀ ਜਦ ਨੂੰ ਗਏ ਐ ਡੋਲਣ ਲੱਗਿਆ ਹੋਇਆ ਦਾ 2 ਵਜੇ ਅਲਾਰਮ ਲਾ ਕੇ ਜਾ ਕੇ
ਮੈਂ ਪਰਸੋਂ ਭਰੀ ਐ ਸਾਢੇ ਤਿੰਨ ਘੰਟੇ ਚ ਕਿੱਲਾ ਐਨ ਭਰਦੀ ਆ।
2 ਵਜੇ 2 ਵਜੇ ਬੰਦ ਕਰਕੇ ਆਏ ਉਦੋਂ ਰਾਤ ਨੂੰ ਮੋਟਰ।
ਅਹ ਭਰ ਦਿੰਦੀ ਹੈ।
ਮੀਂਹ ਦਾ ਹਫਤਾ ਦੱਸਿਆ ਹੋਇਆ ਨਹੀਂ।
ਚੰਗਾ ਨਾ ਪਵੇ ਹਲੇ ਯਾਰ। ਪਾਣੀ ਸਭ ਨੇ ਚਲਾਤੇ ਬਾਈ ਹੁਣ।
ਹੂੰ
ਸਭ ਨੇ ਡੀਕ ਡੀਕ ਕੇ ਲਾਤੇ ਹੁਣ
ਮੰਡ ਵਾਲੀ ਸਭਾ ਨੂੰ ਪੈ ਜਾਂਦਾ ਮੰਡ ਵਾਲੀ
ਹੂੰ
ਆ ਮੰਡ ਦੀ ਸਭਾ ਨੂੰ ਦੇਖਦੇ ਤੇ ਹਾਂ ਉਹ ਵੀ ਲਾ ਗਈ ਲੋਹੜੀ ਵੀ ਲੱਖ
ਸਭਾ ਨੂੰ ਪੈ ਜਾਂਦਾ ਹੁੰਦਾ ਅੱਗੇ ਐਤਕੀਂ ਉਹ ਵੀ ਨਹੀਂ ਪਿਆ।
ਪਰਸੋਂ ਨੂੰ ਖੇਤ ਵੀ ਵਾਹ ਦੇਣਾ ਹੁਣ ਆਪਾਂ ਨੇ ਉਹ
ਲਈ ਅਗਲਾ ਕਹਿੰਦਾ ਲਾਓ ਹੁਣ।
ਪਰਸੋਂ ਨੂੰ ਪਾਉਂਦੇ ਆ ਫਿਰ ਤਵੀਆਂ ਆਹ।
ਕਿੱਥੇ ਪਾਉਣਾ ਅੱਛਾ
ਦੋ ਕਿੱਲੇ ਰੌਲਾਂ ਵਾਲੇ।
ਧਾਨ ਲਾਉਣੇ ਉਹ ਚ?
ਜੀਰੀ ਲਾਉਂਗੇ।
ਸ਼ੁਕਰ।
ਮੱਕੀ ਬੀਜੂਗਾ ਪਹਿਲਾਂ ਹੁਣ।
ਮੱਕੀ।
ਵਧੀਆ ਬੀਜ ਬੀਜਣਾ ਹੈ।
ਜਗਦੀਪ ਦੀ ਵੀ ਗਹਿਰੇ ਵੀ ਜਾ ਲਿਓ ਇੱਕ ਦਿਨ ਮਸ਼ੀਨ ਮਿਲਾ ਲਿਓ।
ਹਾਂ ਮੈਂ ਤਿਆਰ ਕਰਕੇ ਛੱਡ ਦੇਣਾ ਫਿਰ
ਆਈ ਨੇ ਵੀ ਬੀਜਣੇ ਦੋ ਕਿੱਲੇ ਦੱਲੀ ਨੇ ਆਹ
ਉਹਨੇ ਮੱਕੀ
ਮੈਨੂੰ ਲੇਬਰ ਦਵਾ ਦੇ ਜੀ ਹੈਗੀ ਕੋਈ ਯਾਰ ਲੇਬਰ।
ਹੈ ਕਾਹਦੇ ਵਾਸਤੇ?
ਦੋ ਪੰਜ ਸੱਤ ਟਰਾਲੀਆਂ ਲਿਆਉਣੀਆਂ ਇੱਥੇ ਮਿੱਟੀ ਦੀਆਂ।
ਇਹ ਤਾਂ ਕਿੰਨੇ ਜਣੇ ਬੈਠੇ ਨਾਲੇ ਸਿਆਲ ਆ।
ਇਹ ਮਹਿੰਗਾ ਪੈਣਾ ਸੌਦਾ ਰੋਜ਼ 500 ਖਾ ਜੇ ਕਰਨਾ।
ਨਾ ਟਰਾਲੀਆਂ ਭਈਆਂ ਨੇ ਕਿਤੇ ਉਹੀ ਲਿਆ ਦੇਣੀਆਂ
ਚਲਾ ਦੋ ਗੇੜੇ ਲਾਉਣ
ਬਈਆਂ ਨੇ ਕਦੇ ਉਹੀ ਭਰ ਦੇਣੀ ਤੇਰੀ। ਹੱਦ ਹੋ ਗਈ ਯਾਰ।
ਫਿਰ ਦੋ ਗੇੜੇ ਲਾ ਦੇ ਕਰਿਓ ਰੋਜ਼ ਸ਼ਾਮ ਨੂੰ 500 ਖਰਾ ਏ।
ਹੂੰ
ਇਹ ਦੋ ਇੱਕ ਇੱਕ ਲੱਗੇਗਾ ਨਾ ਹੱਥੇ ਤਾਂ।
ਬਸ।
ਅਰੇ
ਆਪਣਾ ਹੁਣ ਰੇਟ ਤੋੜਨਾ
500 ਤਾਂ ਸਾਲਾ ਮਹਿੰਗਾ ਪੈਣਾ
ਅਰੇ ਰੋਡ ਤੋੜ ਲਾ ਕਿਹੜਾ ਰੇਡ ਰੋਡ ਤੋੜ ਲਾ।
ਇੱਕ ਗੇੜਾ ਲਾਏਗਾ ਨਾ ਨਾਲੇ ਗਰਮੀ ਆ ਜੇਗਾ ਨਹੀਂ ਸਾਨੂੰ ਆਪਣਾ ਕੋਟ ਕੂਟ ਖੋਲਦੇ ਕਰਨੇ ਅਸੀਂ ਚੱਲ।
ਇਦਾਂ ਤਾਂ ਮਾਸਟਰ ਨੂੰ ਸੱਤੀ ਰਹਿ
ਇੱਕ ਗੇੜਾ ਲਵਾ ਦੇ ਕਰੂੰਗਾ ਤੇਰੇ ਕਰੂੰਗਾ।
ਫਿਰ ਤਾਂ ਹੋਰ ਫਿਰ ਤਾਂ ਹੋਰ ਟੀਮ ਲੱਭ।
ਡੇਲੀ ਡੇਲੀ ਸ਼ਾਮ ਨੂੰ।
ਹਾਂ ਹਾਂ ਹਾਂ
ਬਾ ਠੀਕ ਆ। ਟੀਸੀ ਲਾ ਕੇ ਲਿਆ ਕਰਨਾ ਆਪਾਂ ਨੇ ਕਿਹੜਾ ਛੋਟਾ ਲਿਆ ਕਰਨਾ ਫਿਰ
ਤੂੰ ਲਿਆਏ ਕਰੀ ਰਾਤ ਦੇ 11 ਵਜੇ ਕਰੂੰਗਾ ਸਾਨੂੰ ਕੀ ਅੱਜ ਤਾਂ ਤੇਰੇ ਕੀ ਨਹੀਂ ਹੋਆ।
ਤੂੰ ਤੂੰ ਹੁੱਕ ਤੜਾਉਣ ਵਾਲਾ ਬਣ ਕਮਾਲ ਵਾਲਾ ਕੰਮ ਕਰ ਦੂਗੇ
ਹਾਂ ਮੈਂ ਜੀ ਦੇ ਟੋਏ ਪਹਿਲੇ ਤਾਂ ਟੋਏ ਭਰ ਦੇਣੇ।
ਇਹ 500 ਦਾ ਘੱਟ ਨਹੀਂ ਸਾਨੂੰ 12 ਖਾਣਾ।
ਉਹ ਅਸੀਂ ਮਿੱਟੀ ਲਾ ਦੀ ਟਾਇਰਾਂ ਨੇ ਤੇ ਗੁੱਸਾ ਕਰ ਗਿਆ। ਇਹਨੇ ਗੱਡੀ ਦੇ ਦਿੱਤੀ ਟਰਾਲੇ ਦੀ ਉੱਤੇ ਵੜਦੇ
ਟਰੈਕਟਰ ਹੋ ਖੜਾ ਜਾ ਕੇ।
ਇਹ ਪੰਜਾਬੀ ਆ ਉਹ ਇਹ ਪੰਜਾਬੀ ਆ ਬਹੁਤ ਪੁੱਠੇ ਕੰਮ ਕਰਦੇ ਆ ਤੈਨੂੰ ਪਤਾ
ਮੈਂ ਲੈ ਲਓ ਪੰਗਾ 11 ਵੱਜ ਗਏ ਰਾਤ ਦੇ ਸਾਲੇ 7:30 ਵਜੇ ਟਰਾਲੀ ਭਰ ਕੇ ਤੁਰਨ ਲੱਗੇ 11 ਵਜੇ ਹਾਲੇ।
ਸਾਡੀ ਗਲਤੀ ਨੇ।
ਵਾਹ
ਗਲਤੀ ਕਾਹਨੂੰ ਆ?
ਰੋਕਿਆ ਨਹੀਂ ਇਹਨੇ
ਚੌੜ ਨੇ।
ਇਹ ਝੰਕਾਰ ਬੋਲਦਾ ਤਾਂ ਉਹਨਾਂ ਨੇ ਚੌੜ ਕਰਤੀ। ਬਸ ਫਿਰ
ਮੈਨੂੰ ਟਰੈਕਟਰ ਪਰ ਮਾਨਦਾ ਮੈਂ ਨਹੀਂ ਖੜਦਾ ਪੱਟ ਲੈ ਜਾਣਾ।
ਉਹਨਾਂ ਉਹਨਾਂ ਨੇ ਚੌੜ ਕਰਤੀ ਦੇ ਗੱਲ ਨਹੀਂ ਟਰੈਕਟਰ ਤਾਂ ਨਹੀਂ ਰੁਕਿਆ ਹੈਗਾ।
ਉਹਨਾਂ ਨੇ ਮਿੱਟੀ ਲਾ ਲਈ ਟਰੈਕਟਰ ਤਾਂ ਫੇਰ ਨਹੀਂ ਰੁਕਿਆ ਹੁੱਕ ਪੱਟ ਲਿਆ ਆ ਉਹ ਹੁੱਕ ਪੱਟ ਲਿਆ ਨਾਲ
ਇਹਨਾਂ ਨੇ ਚੌੜ ਕਰੀ ਨਾ ਜਿਹੜੇ ਟੋਏ ਪੜਤੇ ਮੈਸੀ ਦਾ।
ਮੈਸੀ ਦਾ? ਮੈਸੀ ਦਾ ਮੈਸੀ।
ਟਰਾਲੀ ਵੀ ਸਾਲੀ ਸੋਹਣੀ ਲੱਦੀ ਹੋਈ ਸੀ ਐਨ ਫੁੱਲ ਟੋਕੇ ਲੱਦੀ ਵੀ ਸੀ
ਬਹੁਤ ਭਰੀ ਦੀ ਤੋਕੇ ਆ ਨਾ ਫੁੱਲ
ਬਾਲ ਦੇ ਕਿ ਨਹੀਂ ਰਹੂ ਕਰਦਾ ਤਾਂ।
ਹਨੇਰਾ ਨਹੀਂ ਚੱਲਣਾ ਕਰ ਦਿੰਦੇ ਤਾਂ
ਤੂੰ ਨਾ ਹੱਥ ਲਾਈ।
ਹਾਂ।
ਹੁਣ ਉਹਨੂੰ ਤਾਂ ਸੰਭਾਲੀ ਹੋਈ ਕਮਾਨ ਅੱਜ।
ਕੁਮਾਰ ਜੀ ਇਹ ਤਾਂ ਮੈਂ ਕਿਹਾ ਵੀ ਹਾਜ਼ਰੀ ਭਰਦੇ ਉਹਨਾਂ ਦੀ ਭਾਈ ਦੇਖ।
ਹਾਂ
ਤੁਸੀਂ ਹੈ ਨਹੀਂ ਤੇ ਅਸੀਂ ਪਿੱਛੇ ਦੇ ਹਾਜ਼ਰੀ ਭਰੀ ਆ ਬਾਈ।
ਆਉਣਾ ਨਾ ਸਿਕਾਉਣਾ ਇਹਦਾ ਲਾਈਟਾਂ ਦੇ ਦੇ ਟਰੈਕਟਰ ਦੀਆਂ
ਹਾਂ ਨਹੀਂ ਯਾਰ ਮਿੱਲ ਵਾਂਗੂ ਠੰਡਾ ਹੋ ਜਾਣਾ ਤਾਂ।
ਕਹਿੰਦੇ ਹੱਥ ਜੀ ਨੂੰ ਭਾਈ ਸਲਾ ਦੋ ਤਿੰਨ ਦਿਨ ਹੋ ਗਏ ਸੁੱਤਾ ਨਹੀਂ ਹੈਗਾ।
ਜੱਦੀਆਂ ਕੋਈ ਆਉਣੀ
ਕੌਣ ਆ?
ਜੱਗਾ ਦਾ ਗੋਡੇ ਨਾਲ ਤੋੜਨ ਲੱਗੇ ਸੀ ਤਾਂ ਰੋਕਿਆ ਵਾ।
ਨਾ ਮੈਂ ਨਹੀਂ ਤੋੜਦਾ ਬਾਈ
ਕੌਣ ਨਹੀਂ ਸੁੱਤਿਆ?
ਤੂੰ ਉੱਥੇ ਕਿਆ ਕਰਦਾ ਤਾਂ ਮਿੱਲ ਚਲਾਉਂਦੇ
ਤੂੰ ਕਹਿੰਦਾ ਤਿੰਨ ਦਿਨ ਹੋ ਗਏ।
ਨਾ ਨਾ ਤਿੰਨ ਦਿਨ ਥੋੜੋ ਹੋ ਗਏ।
ਸੁੱਤਾ ਹੀ ਪਿਆ ਤਾ ਉੱਥੇ
ਉਹ ਤੇਰਾ ਬਾਪੂ ਹੈ ਕਹਿੰਦਾ।
ਨਾ ਨਾ
ਮਿਲ ਜੇ ਸੌਣੇ ਜਾਂਦਾ ਏ।
ਹੋਰ ਕਿਆ ਕਰਨਾ ਤਾ ਉੱਥੇ
ਉੱਥੇ ਸਾਲੀ ਕਿੱਥੇ ਨੀਂਦ ਆਉਂਦੀ ਆ?
ਨਹੀਂ ਯਾਰ।
ਆ ਭੈਣ ਚੋ ਜ- ਜਾਨੂੰ ਆਉਂਦੀ ਆ ਜਾਨੂੰ ਚੌਕੀ ਤੋਂ ਉਹ ਕਰ ਦੋਗਾ ਹਾਂ।
ਜਾਨੂ ਆਉਣ ਲਾਤੀ ਜਾਨੂ
ਜਦੇ ਅੱਧੇ ਘੰਟੇ ਬਾਅਦ ਫੇਰ ਅੱਖ ਲੱਗਦੀ ਜਾਨੂੰ ਫੇਰ।
ਨਹੀਂ ਘੁੱਗੂ ਬੋਲ ਪੈਂਦਾ।
ਸਾਲਾ ਇੱਕ ਟਰੈਕਟਰ ਵੀ ਤੁਰਿਆ ਹੋਊਗਾ ਉਹ ਵੀ ਗਾਹਾਂ ਕਰਾਉਣ ਆਉਂਦੇ ਆ।
ਇੰਨੀ ਸਪੀਡ 'ਚ ਵੀ ਨਹੀਂ ਜਾਂਦਾ ਹੈਗਾ ਉਹ
ਇੱਕ ਹੋਰ ਦੇਖ ਲਈ ਚੌਕੀਦਾਰ ਨੇ ਨਹੀਂ ਕਹਿਣਾ ਤੈਨੂੰ ਤੇਰੇ ਪਿੱਛੇ ਨੇ ਕਹਿਣਾ ਬਾਈ ਕਰ ਗਾ ਵੀ ਤੈਂ ਕਿਤੇ ਗਾਂ ਕੇ ਕੰਡੇ ਵੀ ਜਾਣਾ ਖੜਾ ਰਹਿ ਜਿੱਥੇ ਹੈਗਾ।
ਨਾ ਹੋਈਆਂ ਬਸ।
ਕਿਹੜੀ ਸਪੀਡ ਆ ਉਹਦੀ ਇੰਨੀ?
ਵਾਹ।
ਆ ਦੇਖਿਓ ਆ ਕੀ
ਲੋਕਾਂ 'ਚ
ਨਾਲੇ ਪੈ
ਕਰਦੇ ਆ
ਮੇਰੀ 10 ਵਜੇ ਅੱਖ ਲੱਗੀ ਪੂਰੇ।
ਤੁਰਨਾ ਵੀ ਨਹੀਂ ਹੁੰਦਾ ਲੈ ਇੰਨਾ
ਹਾਂ
ਉਹ ਲੋਕਾਂ 'ਚ ਸਬਰ ਨਹੀਂ ਹੈਗਾ ਤੁਸੀਂ
10 ਵਜੇ ਤੇ ਮੈਨੂੰ ਉਹਨੇ 12 ਵਜੇ ਹਾਕ ਮਾਰਤੀ।
ਹਾਂ
ਕਦੇ ਟ੍ਰੈਫਿਕ ਲਾਈਟਾਂ ਪਰ ਦੇਖ ਲਿਓ।
ਕਹਿੰਦਾ ਬਾਈ ਕਰੀ ਗਾਹਾਂ ਮੜਾ ਜਿਹਾ।
ਫੇਰ ਅੱਧਾ ਘੰਟਾ ਹੋਇਆ 2 ਘੰਟੇ ਹੋ ਗਏ
ਹੈਂ ਹੈਂ ਉਹਤੇ
ਹਾਂ ਇੱਕ ਦੂਜੇ ਦੇ ਮੂਹਰੇ ਨੂੰ ਜਾਈ ਜਾਓਗੇ ਕਦੇ ਰੋਂਗ ਸਾਈਡ ਕਦੇ ਕੁਛ ਕਰ।
ਉਹ ਤੂੰ ਉੱਥੇ ਇੱਥੇ ਇੱਥੇ ਦੇਖਦਾ ਤੂੰ
ਬਾਅਦ ਮੇਰੀ ਅੱਖ ਨਹੀਂ ਲੱਗੀ ਸਾਲੀ।
ਹਾਂ ਸਰਜੀਤ ਦੀਆਂ ਲਾਈਟਾਂ ਕੋਲ ਬਹੁਤ ਜ਼ਿਆਦਾ ਇਦਾਂ ਹੁੰਦਾ।
ਇੱਥੇ ਸਾਨੂੰ ਇੱਥੇ ਪੰਜ ਕੁ ਮਿੰਟ ਲੱਗੇ ਹੋਣੇ ਸਾਨੂੰ। ਮੈਂ ਘਰ ਤੇ ਜਿੰਨੇ ਨੂੰ ਟਰੈਕਟਰ ਲੈ ਕੇ ਗਿਆ 5-7 ਮਿੰਟ ਦਾ ਕੰਮ ਮਸਾਂ ਤਾਂ।
ਹੂੰ
ਉਹਨਾਂ ਚਿਰ ਰੋਕਣੇ ਔਖੇ ਹੋ ਗਏ ਲੋਕ।
ਉਹੀ ਗੱਲ ਹੈ ਨਾ ਸਬਰ ਹੈ ਨਹੀਂ ਰਿਹਾ ਜਮਾਂ ਹੀ।
ਤੂੰ ਹੋਰ ਦੇਖ ਮੈਂ ਅਸੀਂ ਟੋਚਨ ਪਾਇਆ ਤੇ ਟਰੈਕਟਰ ਬਾਹਰ ਕੱਢਿਆ। ਕੱਢ ਕੇ ਮੈਂ ਪਿੱਛੇ ਦੇਖਣ ਲੱਗ ਗਿਆ ਮੈਂ ਕਿਹਾ ਵੀ ਚੱਲ ਟੋਚਨ ਖੋਲਦਾ ਬੰਦਾ।
ਫੇਰ ਉੱਪਰ ਲਈ ਜਾਵੇ ਗੱਡੀ ਵਾਲਾ ਉੱਪਰ ਚੜਾ ਲੈ।
ਅਮਨਾ ਟੋਚਨ ਖੋਲਣ ਲੱਗਿਆ ਵਾ ਤਾਂ। ਗੱਡੀ ਵਾਲੇ ਨੇ ਮੇਰੇ ਮੂਹਰੇ ਲੈ ਕੇ ਗੱਡੀ ਖੜਾਈ ਪਤਾ ਕਿੰਨਾ ਕੁ ਫਰਕ? ਇੰਨਾ ਕੁ ਲੈ। ਉਹ ਮੈਂ ਤੈਂ ਕਿੱਧਰ ਮੂੰਹ ਚੱਕਿਆ ਇਹ?
ਜੇ ਮਾੜੇ
ਹੂੰ
ਮੈਂ ਇਹ ਕਿਤੇ ਨੂੰ ਮੋੜੂੰਗਾ ਵੀ ਤਾਂ ਹੀ ਟਰੈਲੇ ਨਿਕਲੂੰਗੇ ਵੀ ਸਾਲੇ ਪਿੱਛੇ ਕਰ ਲਾ ਤੂੰ ਇਹਨੂੰ ਇੰਨਾ ਵੀ ਸਬਰ ਨਹੀਂ ਹੈਗਾ ਸਾਲਾ ਜੇ ਕਿਤੇ ਭੁਲੇਖੇ ਕਾ ਕਰਾਈ ਛੱਡ ਦਿੰਦਾ ਕਰਤੀ ਦੀ ਇਕੱਠੀ ਮੂਹਰੇ ਉਹ
ਪੰਮੇ ਦੇ ਜੇ ਪਿੱਛੇ ਨੂੰ ਦੇਖ ਕੇ ਕਲੱਚ ਛੱਡ ਦਿੰਦਾ ਵੀ ਮੂਹਰੇ ਕਿਹੜਾ ਕੁਛ ਹੈਗਾ ਏ ਇਕੱਠੀ ਕਰ ਦੇਣੀ ਸੀ ਸਾਰੀ
ਇਹਦਾ ਧੁੰਦ ਨਹੀਂ ਜੀ ਹੈਗੀ ਤੁਸੀਂ ਦੇਖਦੇ।
ਹੋ ਗਈ ਦੀ ਉਹ ਤਾਂ ਮੈਂ ਪਿੱਛੇ ਦੇਖਦਾ ਤਾਂ ਉਹਦੇ ਕਿ ਨਹੀਂ। ਟੋਚਨ ਖੋਲਦੇ ਨੂੰ ਉਹਦੇ ਟੋਚਨ ਨਾ ਖੁੱਲੇ
ਕਈ ਵਾਰ ਬੰਦਾ ਉਈਓ ਕਲੱਚ ਛੱਡ ਦਿੰਦਾ ਥੋੜਾ ਜਿਹਾ।
ਇਹਦਾ ਧੁੰਦ ਨਹੀਂ ਜੀ ਹੈਗੀ ਤੁਹਾਡੇ ਉੱਪਰ ਚੜਾਉਣੇ ਤੇ ਲਿਆ ਕੇ।
ਦੱਸ ਆਹ ਧੁੰਦ ਵਾਲਾ ਤਾਂ ਫੇਰ ਕੱਢਣਾ ਹੀ ਨਹੀਂ ਤਾਂ ਜੇ ਧੁੰਦ ਹੁੰਦੀ ਉਹ ਤਾਂ ਦਿਨ ਤਾਂ ਉਹ ਤਾਂ ਦਿਨ ਤਾਂ ਸੀ ਤਾਂ ਲੱਗ ਗਏ।
ਜਦੋਂ ਤੁਸੀਂ ਵੇਚ ਦਾ ਜਿਹੜੇ ਨਾ ਜਿਹੜਾ।
ਹੂੰ ਆਏ ਨਹੀਂ ਰੁਕਦੇ ਹੈਗੇ ਲੋਕ।
ਤੇ ਯਾਰ ਉਹ ਸਰਜੀਤ ਦੀਆਂ ਲਾਈਟਾਂ ਕੋਲ ਨਾ ਪਰਾਂ ਜਿਹੜੀ ਸਾਈਡ
ਦਾ ਸਬਰ ਹੀ ਨਹੀਂ ਹੈ
ਖੜਾ ਆਇਆ ਕਿੱਥੇ ਬਾਬੇ?
ਨੂੰ ਕੱਢੇ ਜਾਂਦੇ ਆ।
ਕਿਰਾਇਆ ਪੰਪ ਪਰ।
ਅੱਛਾ।
ਜਿੱਧਰ ਨੂੰ ਲਾਈਟ ਹੁੰਦੀ ਹੈ ਪੁੱਠੇ ਪਾਸੇ ਨੂੰ ਪਰਸੋਂ
ਪੰਪ ਪਰ ਠੀਕ ਆ।
ਮੈਨੂੰ ਤਾਂ ਐ ਤਾਂ ਮਹਾ ਕਿੱਥੇ ਚੱਲ ਗਿਆ ਬਾਈ।
ਫਸ ਗਿਆ ਇੱਕ ਵੀ।
ਉਹ ਕਿੱਥੇ ਚਲੇ ਜਾਊ ਸ਼ਾਮ ਨੂੰ।